ਦੇਸ਼ ਕੁਮਾਰੀ ਮੁਰਦਾਬਾਦ। ਖੇਡਣੋਂ ਹਟਾਉਂਦੇ ਨੇ, ਨਸ਼ਿਆਂ ਦੇ ਲਾਉਂਦੇ ਨੇ, ਖੇਡਣੋਂ ਹਟਾਉਂਦੇ ਨੇ, ਨਸ਼ਿਆਂ ਦੇ ਲਾਉਂਦੇ ਨੇ। Stop child labour.
ਅੱਜ ਅਸੀਂ ਭਾਦਸੋਂ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਖੜੇ ਹਾਂ। ਇੱਥੇ ਕੁਝ ਭਾਦਸੋਂ ਦੇ ਨੌਜਵਾਨ ਇਕੱਠੇ ਹੋਏ ਨੇ।
Bhadson school ਮੁਰਦਾਬਾਦ, ਭਾਦਸੋਂ ਸਕੂਲ ਮੁਰਦਾਬਾਦ। ਅਸੀਂ ਪਹਿਲੇ ਕੋਈ 10 ਕੁ ਸਾਲ, ਤਕਰੀਬਨ 10 ਸਾਲਾਂ ਤੋਂ ਉਰੇ ਕ੍ਰਿਕਟ ਪੱਕੀ ਪਿੱਚ ਤੇ ਖੇਡਦੇ ਹਾਂ ਤੇ ਇਹਨਾਂ ਨੇ ਸਾਡੀ ਪਿਛਲੇ 10 ਸਾਲਾਂ ਵਿੱਚ ਤਿੰਨ ਵਾਰ ਸਾਡੀ ਪਿੱਚ ਪੱਟ ਦਿੱਤੀ ਗਈ ਹੈ।
ਬਾਈ ਜੀ, ਸਭ ਤੋਂ ਵੱਡਾ ਜੇ ਦੇਖਿਆ ਜਾਵੇ ਸਕੂਲ ਦੇ ਵਿੱਚ ਸਕੂਲ ਸਟਾਫ ਦੇ ਜੇ ਤਾਂ ਸਹਿਮਤੀ ਆ, ਤੁਸੀਂ ਕੋਈ ਵੀ ਗੇਮ ਉਹਨਾਂ ਦੇ ਗਰਾਊਂਡ ਵਿੱਚ ਖੇਡ ਸਕਦੇ ਹੋ, ਪਰ ਜੇ ਸਕੂਲ ਚਾਹੇ ਉਹ ਨਹੀਂ ਖੇਡਣ ਦੇ ਸਕਦਾ, ਇਹ ਸਕੂਲ ਦੇ ਕੋਲ ਅਧਿਕਾਰ ਨੇ।
ਜੋ ਕਿ ਸਾਨੂੰ ਸਕੂਲ ਵਾਲਿਆਂ ਨੇ ਭਰੋਸੇ ਵਿੱਚ ਦਵਾਇਆ ਗਿਆ ਕਿ ਅਸੀਂ ਗਰਾਊਂਡ ਦੀ ਮੇਨਟੇਨੈਂਸ ਵਾਸਤੇ ਤੁਹਾਡੀ ਪਿੱਚ ਨੂੰ ਅਸੀਂ ਢਾਹ ਕੇ ਦੁਬਾਰੇ ਬਣਾ ਦਾਂਗੇ, ਗਰਾਊਂਡ ਲੈਵਲ ਕਰਨਾ। ਭਰੋਸੇ ਵਿੱਚ ਲੈ ਕੇ ਸਾਡੀ ਪਿੱਚ ਢਾਈ ਗਈ। ਉਸ ਤੋਂ ਬਾਅਦ ਦੁਬਾਰੇ ਅਸੀਂ 4 ਤੋਂ 5 ਮਹੀਨੇ ਇੱਥੇ ਖੱਜਲ ਖੁਆਰ ਹੁੰਦੇ ਰਹੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤਾਂ ਸਕੂਲ ਦੇ ਅੱਜ ਸਵੇਰੇ ਆ ਕੇ ਜਵਾਕਾਂ ਤੋਂ, ਸਕੂਲ ਦੇ ਚਾਈਲਡ ਲੇਬਰ ਤੋਂ, ਜਿਹੜੇ ਛੋਟੇ ਜਵਾਕ 17 18 ਸਾਲ ਦੀ ਉਮਰ ਤੋਂ ਥੱਲੇ ਜਵਾਕ ਨੇ, 12 12 ਸਾਲ ਜਵਾਕ ਨੇ, ਉਹਨਾਂ ਤੋਂ ਕਹੀਆਂ ਚਲਾਈਆਂ, ਤਸਲੇ ਕਰਾਏ, ਵੀਡੀਓਗ੍ਰਾਫੀ ਸਾਡੇ ਕੋਲ ਹੈ। ਤਾਂ ਐਡੀਆਂ ਭਾਰੀਆਂ 70 80 ਕਿਲੋ ਸਲੈਬਾਂ ਸੀਗੀਆਂ, ਉਹਨਾਂ ਤੋਂ ਚਾ ਕੇ ਰੇਹੜੀਆਂ ਦੇ ਅੰਦਰ ਲਗਾਏ ਗਏ ਨੇ।
ਬੱਚਿਆਂ ਤੋਂ ਕਰਾਇਆ ਇਹ ਕੰਮ?
ਚਾਈਲਡ
ਸਕੂਲ ਤਾਂ ਚਲੋ ਸਕੂਲ ਦਾ ਗਰਾਊਂਡ ਹੈ ਇਹ, ਹੋਰ ਕੋਈ ਪੰਚਾਇਤ ਵੱਲੋਂ ਸਰਕਾਰ ਵੱਲੋਂ ਕੋਈ ਗਰਾਊਂਡ ਨਹੀਂ ਦਿੱਤਾ ਗਿਆ। ਇਲਾਕੇ ਦਾ ਨਾਮੀ ਸ਼ਹਿਰ ਹੈ ਇਹ, ਨਾਮੀ ਕਸਬਾ ਹੈ ਭਾਦਸੋਂ।
ਤੋਂ ਕਮੇਟੀ ਵਾਲੇ ਕਹਿੰਦੇ ਸਕੂਲ ਦਾ ਚੱਕਰ ਹੈ, ਜੇ ਸਕੂਲ ਵਾਲੇ ਤੁਹਾਨੂੰ ਕਹਿੰਦੇ ਨੇ ਵੀ ਇਹ ਪਿੱਚ ਬਣਾ ਲਓ ਤਾਂ ਅਸੀਂ ਤੁਹਾਨੂੰ ਪਿੱਚ ਬਣਾਉਣ ਦੀ ਅਨੁਮਤੀ ਆਪਣੀ ਲੈ ਕੇ ਸਕੂਲ ਤੋਂ ਬਣਾ ਲਓ, ਸਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਜਦ ਕਿ ਅਸੀਂ ਸਕੂਲ ਕੋਲ ਜਾਂਦੇ ਹਾਂ, ਸਕੂਲ ਵਾਲੇ ਸਿੱਧਾ ਡਿਨਾਈ ਕਰਦੇ, ਅਸੀਂ ਤੁਹਾਨੂੰ ਪਿੱਚ ਬਣਨ ਨਹੀਂ ਦੇਣੀ।
ਇਹਦੇ ਵਿੱਚ ਬਾਈ ਜੀ ਪ੍ਰੋਬਲਮ ਕੀ ਆ? ਪ੍ਰੋਬਲਮ ਸਕੂਲ ਵਾਲਿਆਂ ਨੂੰ ਵੀ ਅਸਲ 'ਚ ਕੋਈ ਨਹੀਂ।
ਹੂੰ
ਜਦੋਂ 10 ਸਾਲ ਤੋਂ ਪਿੱਚ ਚੱਲਦੀ ਆ ਰਹੀ ਹੈ, ਬੱਚੇ ਖੇਡ ਰਹੇ ਨੇ, ਇਹ 'ਚ ਜਿਹੜੇ ਨਾ ਮੇਨ ਪਿੰਡ ਦੇ ਹੁੰਦੇ ਨੇ ਘੜੰਮ ਚੌਧਰੀ, ਜਿਹੜਾ ਪੰਜਾਬੀ 'ਚ ਕਿਹਾ ਜਾਂਦਾ, ਉਹ ਇਨਵੋਲਵ ਨੇ।
ਹੂੰ ਜੀ, ਪ੍ਰਾਈਵੇਟ ਕਬੱਡੀ ਟੂਰਨਾਮੈਂਟ ਇਸੇ ਗਰਾਊਂਡ ਦੇ ਵਿੱਚ ਹੁੰਦੇ ਨੇ?
ਬਿਲਕੁਲ ਜੀ ਬਿਲਕੁਲ, ਇੱਥੇ ਹੀ ਹੋਣਾ, ਤੁਹਾਡੇ ਸਾਹਮਣੇ ਹੀ ਆ। ਉਹਦੇ ਵਿੱਚ ਟਰੈਕ ਵੀ ਪੱਟਿਆ ਜਾਣਾ, ਸਕੂਲ ਦੇ ਵਿੱਚ ਰੋਟਾਵੇਟਰ ਵੀ ਚੱਲਣਾ, ਫਿਰ ਬਾਅਦ 'ਚ ਪਿੱਚ ਵੀ ਪੱਟਣੀ ਹੈ, ਫਿਰ ਜੇ ਉਹਦੀ ਮੇਨਟੇਨੈਂਸ ਲਈ ਜਿਹੜਾ ਫੰਡ ਆਉਂਦਾ ਉਹ ਇਹਨਾਂ ਨੇ ਜਮ੍ਹਾਂ ਖਤਮ ਕਰ ਦੇਣਾ ਜਮੇ।
ਇੱਕ ਸਰ, ਜਦ ਇਹਨਾਂ ਉਰੇ ਸਕੂਲ ਦੇ ਜ਼ੋਨ ਦੀਆਂ ਖੇਡਾਂ ਹੁੰਦੀਆਂ ਨੇ, ਜਾਂ ਜ਼ੋਨ ਦੀਆਂ ਖੇਡਾਂ ਹੁੰਦੀਆਂ ਨੇ, ਸਿਰਫ 10 ਦਿਨ ਵਾਸਤੇ ਪੂਰੇ ਸਕੂਲ ਐਕਟਿਵ ਹੁੰਦਾ ਹੈ, ਜਵਾਕਾਂ ਨੂੰ ਖਿਡਾਉਂਦੇ ਨੇ। ਉਸ ਤੋਂ ਬਿਨਾਂ ਪੂਰਾ ਸਾਲ ਜਵਾਕਾਂ ਨੂੰ ਕੋਈ ਖੇਡਾਂ ਵਾਸਤੇ ਕੋਈ ਪੁੱਛਦਾ ਨਹੀਂ ਹੈਗਾ।
ਜਿਹੜੇ ਹੁਣ ਮੰਨ ਲਓ ਸੈਰ ਸਪਾਟੇ ਵਾਲੇ ਨੇ, ਸੈਰ ਸਪਾਟੇ ਵਾਲਿਆਂ ਲਈ ਆ PWD ਨੇ ਬਣਾਇਆ ਹੋਇਆ ਪਾਰਕ, ਉਧਰ ਉਹ ਦੂਜਾ ਪਾਰਕ ਬਣਿਆ ਹੋਇਆ, ਉੱਥੇ ਨਹੀਂ ਜਾਂਦੇ।
ਹੂੰ ਹੂੰ
ਉਹਨਾਂ ਨੇ ਇੱਥੇ ਆ ਕੇ ਬਸ ਜਿਹੜੇ ਬੱਚੇ ਖੇਡਦੇ ਨੇ ਉਹ ਰੋਕਣੇ ਨੇ ਵੀ ਇਹ ਖੇਡਣੇ ਨਹੀਂ ਚਾਹੀਦੇ ਵੀ ਅਸੀਂ।
ਅੱਛਾ, ਸੈਰ ਸਪਾਟੇ ਲਈ ਵੀ ਸਕੂਲ ਦਾ ਗਰਾਊਂਡ ਹੀ ਵਰਤਿਆ ਜਾਂਦਾ?
ਹਾਂਜੀ ਹਾਂ, ਬਿਲਕੁਲ ਬਿਲਕੁਲ ਵਰਤਿਆ ਜਾਂਦਾ ਜੀ। ਜਿਹੜੇ ਵਿੱਚੋਂ ਕੁਝ ਟੀਚਰ ਤਾਂ ਇਹੋ ਜਿਹੇ ਨੇ ਜਿਹੜੇ ਆਪਣੇ ਮੇਲ ਨੇ, ਉਹ ਡਰਿੰਕ ਕਰਕੇ ਵੀ ਸਕੂਲ ਚ ਆਉਂਦੇ ਨੇ, ਡਰਿੰਕ ਕਰਕੇ ਵੀ ਸਕੂਲ ਚ
ਡਰਿੰਕ ਕਰਕੇ ਸਕੂਲ 'ਚ ਟੀਚਰ?
ਹਾਂਜੀ ਹਾਂਜੀ ਹਾਂਜੀ।
ਆਉਂਦੇ ਨੇ।
ਮੇਰੇ ਖੁਦ ਬੱਚੇ ਉਰੇ ਪੜ੍ਹੇ ਨਹੀਂ ਦੋਏ, ਬੇਟੀ ਔਰ ਬੇਟਾ, ਤੇ ਉਹਨਾਂ ਮੈंने ਆਪ ਖੁਦ ਦੱਸਦੇ ਸੀ ਕਿ ਪਾਪਾ ਵੀ ਉਰੇ ਡਰਿੰਕ ਕਰਕੇ ਆਉਂਦੇ ਆ ਮਾਸਟਰ।
ਹੁਣ ਜੇ ਅਸੀਂ ਖੇਡਣ ਨੂੰ ਕਹਿ ਰਹੇ, ਕੋਈ ਮਾੜੀ ਗੱਲ ਤਾਂ ਹੈ ਨਹੀਂ। ਜੇ ਅਸੀਂ ਖੇਡਣ ਨੂੰ ਕਹਿ ਰਹੇ ਹਾਂ, ਦੇਖੋ ਬੱਚੇ ਮੁੰਡੇ ਖੇਡਣ ਨੂੰ ਕਹਿ ਰਹੇ ਨੇ, ਜੇ ਇਹਨਾਂ ਚੋਂ ਨਸ਼ੇ 'ਚ ਲੱਗਣ ਤੇ ਫਿਰ ਵਧੀਆ ਗੱਲ ਹੈ ਜੀ। ਨਾਲ ਜੀ ਕੰਧ ਤਾਂ ਇਹਨਾਂ ਦੀ ਪਹਿਲਾਂ ਵੀ ਉਹ ਢਾਈ ਹੋਈ ਹੈ ਜੀ, ਕੱਚੀ ਕੰਧ ਆ ਜੀ।
ਫਿਰ ਹੋਰ ਕੀ ਹੋ ਸਕਦਾ?
ਉਹ ਕਿਤੇ ਜਵਾਕ ਚੜ੍ਹਦੇ ਚੁੜ੍ਹਦੇ ਗਿਰ ਗਈ ਹੋਣੀ ਉਹਨਾਂ ਤੋਂ ਜੀ। ਸਾਡੇ ਤਾਂ ਉਹ 'ਚ ਕੋਈ ਰੋਲ ਨਹੀਂ ਹੈਗਾ ਜੀ। ਇਹਨਾਂ ਨੇ ਧੱਕੇ ਨਾਲ ਹੀ ਸਾਡੇ ਤੇ ਉਹ ਥਾਣੇ 'ਚ ਰਬੜ ਦਿੱਤੀ ਆ, ਕਹਿੰਦੇ ਇਹਨਾਂ ਨੇ ਕੰਧ ਢਾਈ ਆ।
ਹੂੰ
ਦੇਖੋ, ਮੇਰੇ ਪਿੰਡ ਦੇ ਨੇ, ਮੇਰੇ ਭਾਈ ਭਾਈ ਭਰਾ ਲੱਗਦੇ ਨੇ, ਐਸੀ ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਹੂੰ
ਪਰ ਫਿਰ ਵੀ ਮੈਨੂੰ ਇਕੱਲੀ ਲੇਡੀਜ਼ ਹੋ ਕੇ ਮੈਨੂੰ ਹੈਰਾਨ ਕਰਿਆ ਜਾ ਰਿਹਾ। ਇਹ ਹੈ ਸਰ।
ਤੇ ਹੋਰ ਮੈਮ ਬਹੁਤ ਕੁਝ ਉਹ ਕਹਿੰਦੇ ਨੇ ਬੱਚਿਆਂ ਤੋਂ ਲੇਬਰ ਕਰਾਈ ਜਾ ਰਹੀ ਹੈ, ਕੁਝ ਇਦਾਂ ਦੀਆਂ ਵੀਡੀਓ ਨੇ।
ਨਹੀਂ, ਕੁਛ ਨਹੀਂ ਜੀ। ਹੁਣ ਐ ਸੀ ਸਰ, ਨਾਲ ਸਾਡੇ ਹਰਦੇਵ ਬਾਈ ਜੀ ਲੱਗੇ ਨੇ ਦੋ ਬੱਚਿਆਂ ਨੂੰ, ਉਹ ਲਾਉਣਾ ਹੀ ਸੀ। ਹੁਣ ਅਸੀਂ ਕਿਹਨੂੰ ਉਹ ਕਰਾ ਕੇ ਲਵਾਉਂਦੇ ਜੀ?
ਹੂੰ
ਸਕੂਲ ਦਾ ਕੰਮ ਆ, ਖੇਡਾਂ ਹੋ ਰਹੀਆਂ ਜੀ।
ਮੈਂ ਕਿਹਾ ਪਹਿਲੋਂ ਪੱਕੀ ਪੱਟੀ ਹੈ ਵੀ ਹੁਣ ਤੁਸੀਂ ਪੱਕੀ ਫੇਰ ਬਣਾ ਰਹੇ ਹੋ। ਕਹਿੰਦੇ ਪੱਕੀ ਨਹੀਂ ਬਣਾਉਂਦੇ ਅਸੀਂ ਤਾਂ ਰੇਤਾ ਸੁੱਟਾਂਗੇ ਉਰੇ, ਲਾਈਆਂ ਹੋਈਆਂ ਟਾਈਲਾਂ ਤੀਆਂ।
ਹੂੰ ਜੀ ਜੀ।
ਮੈਂ ਤਾਂ ਇੰਨਾ ਕੁ ਕਹਿ ਕੇ ਮੁੜ ਗਿਆ।
ਉਹਨਾਂ ਨੇ ਸੈਚਰਡੇ ਸੰਡੇ ਨੂੰ ਸਾਨੂੰ ਛੁੱਟੀ ਸੀ ਜੀ, ਉਹਨਾਂ ਨੇ ਕੰਧ ਟੱਪ ਕੇ ਢਾਹ ਕੇ ਜੀ ਸਕੂਲ ਦੀ ਤੇ ਅੰਦਰ ਐਂਟਰ ਹੋ ਕੇ ਪੱਕੀ ਪਿੱਚ ਬਣਾ ਗਏ ਜੀ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਭਾਦਸੋਂ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਖੜੇ ਹਾਂ। ਇੱਥੇ ਕੁਝ ਭਾਦਸੋਂ ਦੇ ਨੌਜਵਾਨ ਇਕੱਠੇ ਹੋਏ ਨੇ, ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਚਾਈਲਡ ਲੇਬਰ ਸਟਾਪ ਦੇ ਨਾਅਰੇ ਲਗਾਏ ਜਾ ਰਹੇ ਨੇ। ਸੋ ਕੀ ਆ ਗੱਲ, ਸਾਰੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ School Of EMINENCE Bhadson Patiala ਦੇ ਬਿਲਕੁਲ ਅੱਗੇ ਇਹ ਗੇਟ ਤੇ ਖੜੇ ਨੇ। ਕਿਉਂ ਇਹਨਾਂ ਨੂੰ ਇੱਥੇ ਖੜ ਕੇ ਨਾਅਰੇ ਲਗਾਉਣੇ ਪੈ ਗਏ? ਕਿਉਂ ਸਕੂਲ ਦੇ ਖਿਲਾਫ ਨੇ? ਸਕੂਲ ਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ ਏ, ਸਭ ਤੋਂ ਉੱਚਾ ਮਿਆਰ ਆ ਜਿਹੜਾ ਸਕੂਲਾਂ ਨੂੰ ਦਿੱਤਾ ਜਾਂਦਾ ਏ। ਸੋ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਮਲਿੰਦਰ ਸਿੰਘ ਹੈ ਜੀ।
ਮਨਿੰਦਰ ਸਿੰਘ ਜੀ, ਕੀ ਕਾਰਨ ਆ ਵਿੱਦਿਆ ਦਾ ਮੰਦਰ ਕਿਹਾ ਜਾਂਦਾ ਸਕੂਲਾਂ ਨੂੰ, ਅੱਜ ਸਕੂਲ ਦੇ ਸਟਾਫ ਦੇ ਖਿਲਾਫ ਸਕੂਲ ਦੇ ਗੇਟ ਅੱਗੇ ਖੜ ਕੇ ਨਾਅਰੇ ਲਗਾਉਣੇ ਪੈ ਗਏ?
ਅਸੀਂ ਜੀ ਇੱਥੇ ਸਕੂਲ ਦੇ ਵਿੱਚ ਖਿਡਾਰੀ ਹਾਂ। ਸਕੂਲ ਦੇ ਵਿੱਚ ਅਕਸਰ ਬਹੁਤ ਲੰਬੇ ਸਮੇਂ ਤੋਂ ਖੇਡਦੇ ਆ ਰਹੇ ਹਾਂ।
ਹੂੰ
ਅਸੀਂ ਕ੍ਰਿਕਟ ਖੇਡ ਦੇ ਨਾਲ ਅਤੇ ਵਾਲੀਬਾਲ ਦੀ ਖੇਡ ਨਾਲ ਜੁੜੇ ਹੋਏ ਹਾਂ।
ਜੀ।
ਅਸੀਂ ਪਹਿਲੇ ਕੋਈ 10 ਕੁ ਸਾਲ, ਤਕਰੀਬਨ 10 ਸਾਲਾਂ ਤੋਂ ਉਰੇ ਕ੍ਰਿਕਟ ਪੱਕੀ ਪਿੱਚ 'ਤੇ ਖੇਡਦੇ ਹਾਂ ਅਤੇ ਇਹਨਾਂ ਨੇ ਸਾਡੀ ਪਿਛਲੇ 10 ਸਾਲਾਂ ਵਿੱਚ 3 ਵਾਰ ਸਾਡੀ ਪਿੱਚ ਪੱਟ ਦਿੱਤੀ ਗਈ ਹੈ।
ਹੂੰ
ਅਸੀਂ ਉਸਦੇ ਵਜੋਂ ਮੁਜ਼ਾਹਰਾ ਕਰਨ ਲਈ ਇੱਥੇ ਇਕੱਠੇ ਹੋਏ ਹਾਂ।
ਸਕੂਲ ਦੇ ਵਿੱਚ ਪਿੱਚ ਬਣਾਈ ਵੀ ਸੀਗੀ ਸਕੂਲ ਵਾਲੇ ਗਰਾਊਂਡ 'ਚ?
ਹਾਂਜੀ, ਸਕੂਲ ਦੇ ਗਰਾਊਂਡ ਦੇ ਵਿੱਚ ਸੈਂਟਰ ਦੇ ਵਿੱਚ ਪਿੱਚ ਬਣਾਈ ਹੋਈ ਸੀ।
ਬਾਈ ਜੀ, ਸਭ ਤੋਂ ਵੱਡਾ ਜੇ ਦੇਖਿਆ ਜਾਵੇ ਸਕੂਲ ਦੇ ਵਿੱਚ ਸਕੂਲ ਸਟਾਫ ਦੇ ਜੇ ਤਾਂ ਸਹਿਮਤੀ ਆ ਤੁਸੀਂ ਕੋਈ ਵੀ ਗੇਮ ਉਹਨਾਂ ਦੇ ਗਰਾਊਂਡ ਵਿੱਚ ਖੇਡ ਸਕਦੇ ਹੋ, ਪਰ ਜੇ ਸਕੂਲ ਚਾਹੇ ਉਹ ਨਹੀਂ ਖੇਡਣ ਦੇ ਸਕਦਾ, ਇਹ ਸਕੂਲ ਦੇ ਕੋਲ ਅਧਿਕਾਰ ਨੇ।
ਜੇ ਜੀ ਆਪਣਾ ਸਕੂਲ ਦੇ ਵਿੱਚ ਇਸ ਟਾਈਮ ਸਾਨੂੰ ਇਹ ਦੱਸਿਆ ਜਾਵੇ ਕਿਹੜੀ ਖੇਡ ਆ ਜਿਹੜੀ ਸਕੂਲ ਦੇ ਵਿੱਚ ਖੇਡਣ ਵਾਸਤੇ ਯੋਗ ਗਰਾਊਂਡ ਬਣੇ ਹੋਏ ਨੇ। ਕਿਸੇ ਵੀ ਖੇਡ ਦਾ ਸਾਨੂੰ ਕੋਈ ਗਰਾਊਂਡ ਇੱਥੇ ਮੁਹੱਈਆ ਨਹੀਂ, ਨਾ ਕ੍ਰਿਕਟ ਦਾ, ਨਾ ਵਾਲੀਬਾਲ ਦਾ, ਨਾ ਫੁੱਟਬਾਲ ਦਾ। ਅਸੀਂ ਆਪਣਾ ਖੁਦ ਦਾ ਖਰਚਾ ਕਰਕੇ, ਆਪਣੇ ਪਰਸਨਲ ਪੈਸੇ ਢਾਲ ਕੇ ਅਸੀਂ ਇੱਥੇ ਪਿੱਚ ਖੇਡਣ ਵਾਸਤੇ ਆਪਣੇ ਪਰਸਨਲ ਯੂਜ਼ ਵਾਸਤੇ ਬਣਾਈ ਸੀ, ਜੋ ਕਿ ਸਾਨੂੰ ਸਕੂਲ ਵਾਲਿਆਂ ਨੇ ਭਰੋਸੇ ਵਿੱਚ ਦਵਾਇਆ ਗਿਆ ਕਿ ਅਸੀਂ ਗਰਾਊਂਡ ਦੀ ਮੇਨਟੇਨੈਂਸ ਵਾਸਤੇ ਤੁਹਾਡੀ ਪਿੱਚ ਨੂੰ ਅਸੀਂ ਢਾਹ ਕੇ ਦੁਬਾਰੇ ਬਣਾ ਦਾਂਗੇ, ਗਰਾਊਂਡ ਲੈਵਲ ਕਰਨਾ। ਭਰੋਸੇ ਵਿੱਚ ਲੈ ਕੇ ਸਾਡੀ ਪਿੱਚ ਢਾਈ ਗਈ। ਉਸ ਤੋਂ ਬਾਅਦ ਦੁਬਾਰੇ ਅਸੀਂ 4 ਤੋਂ 5 ਮਹੀਨੇ ਇੱਥੇ ਖੱਜਲ ਖੁਆਰ ਹੁੰਦੇ ਰਹੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਪਿਛਲੇ ਸ਼ਨੀਵਾਰ ਅਸੀਂ ਆ ਕੇ ਇੱਥੇ ਆਪਣੀ ਪਿੱਚ ਦੁਬਾਰਾ ਕੋਲੋਂ ਪੈਸੇ ਇਕੱਠੇ ਕਰਕੇ, ਜਵਾਕਾਂ ਨੇ ਪਾਈ ਪਾਈ ਪੈਸੇ ਇਕੱਠੇ ਕਰਕੇ ਜੇ ਅਸੀਂ ਦੁਬਾਰਾ ਪਿੱਚ ਬਣਾਈ, ਤਾਂ ਸਕੂਲ ਦੇ ਅੱਜ ਸਵੇਰੇ ਆ ਕੇ ਜਵਾਕਾਂ ਤੋਂ, ਸਕੂਲ ਦੇ ਚਾਈਲਡ ਲੇਬਰ ਤੋਂ, ਜਿਹੜੇ ਛੋਟੇ ਜਵਾਕ 17-18 ਸਾਲ ਦੀ ਉਮਰ ਤੋਂ ਥੱਲੇ ਜਵਾਕ ਨੇ, 12-12 ਸਾਲ ਜਵਾਕ ਨੇ, ਉਹਨਾਂ ਤੋਂ ਕਹੀਆਂ ਚਲਾਈਆਂ, ਤਸਲੇ ਕਰਾਏ। ਵੀਡੀਓਗ੍ਰਾਫੀ ਸਾਡੇ ਕੋਲ ਹੈ। ਤਾਂ ਐਡੀਆਂ ਭਾਰੀਆਂ 70-80 ਕਿਲੋ ਸਲੈਬਾਂ ਸੀਗੀਆਂ, ਉਹਨਾਂ ਤੋਂ ਚਾ ਕੇ ਰੇਹੜੀਆਂ ਦੇ ਅੰਦਰ ਲਗਾਏ ਗਏ ਨੇ। ਚਾਈਲਡ ਲੇਬਰ, ਹਾਂਜੀ, ਚਾਈਲਡ ਲੇਬਰ ਯੂਜ਼ ਕੀਤੀ ਗਿਆ ਸਕੂਲ ਵਾਲਿਆਂ ਨੇ ਜੀ, ਬਹੁਤ ਛੋਟੇ ਨਾਬਾਲਗ ਜਵਾਕਾਂ ਦੇ ਉੱਤੋਂ ਜੀ।
ਬੱਚਿਆਂ ਤੋਂ ਕਰਾਇਆ ਇਹ ਕੰਮ?
ਤੇ ਅਸੀਂ ਉਹ ਫਿਰ ਉਹਦੇ ਵਿੱਚ ਜਦ ਮੈਡਮ ਜਾ ਕੇ ਪੁੱਛਿਆ ਵੀ ਤੁਸੀਂ ਇਹ ਪਿੱਚ ਵੀ ਕਿਉਂ ਤੁੜਵਾ ਰਹੇ ਹੋ, ਤੇ ਮੈਡਮ ਕਹਿੰਦੀ ਇਹ ਸਾਡੀ ਮਰਜ਼ੀ ਹੈ, ਅਸੀਂ ਇਹਨੂੰ ਜੋ ਸਾਡਾ ਦਿਲ ਕਰੂ ਕਰੋਗੇ, ਸਾਡੀ ਤੁਹਾਡੀ ਕੋਈ ਸੁਣਵਾਈ ਨਹੀਂ, ਜਿੱਥੇ ਜਾ ਕੇ ਕੋਈ ਅਪੀਲ ਕਰਨੀ ਹੈ ਕਰੋ, ਵੀ ਸਾਨੂੰ ਅਸੀਂ ਤੁਹਾਡੀ ਪਿੱਚ ਨਹੀਂ ਬਣਨ ਦੇਣੀ ਇੱਥੇ।
ਜੀ ਬਾਈ ਜੀ, ਇਹ ਮਸਲੇ ਨੂੰ ਤੁਸੀਂ ਉੱਚ ਅਧਿਕਾਰੀਆਂ ਕੋਲ ਜਾਂ ਸਰਕਾਰੀ ਨੁਮਾਇੰਦਿਆਂ ਦੇ ਕੋਲ ਚੱਕ ਸਕਦੇ ਸੀਗੇ। ਸਰਕਾਰ ਅਕਸਰ ਕਹਿ ਰਹੀ ਆ ਕਿ ਖੇਡਾਂ ਸਾਡੇ ਦੇਸ਼ ਦਾ ਭਵਿੱਖ ਨੇ, ਸਾਡੇ ਨੌਜਵਾਨੀ ਨੂੰ ਕੁਰਾਹੇ ਪੈਣ ਤੋਂ ਖੇਡਾਂ ਦੇ ਨਾਲੇ ਬਚਾਇਆ ਜਾ ਸਕਦਾ ਏ। ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਗੱਲ ਨਹੀਂ ਕੀਤੀ?
ਅਸੀਂ ਕੱਲ੍ਹ ਜੀ ਡੀਓ ਦਫ਼ਤਰ ਗਏ ਸੀ ਪਟਿਆਲੇ, ਉੱਥੇ ਜਾ ਕੇ ਵੀ ਸਾਨੂੰ ਉੱਥੇ ਕੋਈ ਉੱਚ ਅਧਿਕਾਰੀ ਮਿਲੇ ਜਿਹੜੇ ਖੇਡ ਨਾਲ ਸੰਬੰਧ ਰੱਖਦੇ ਸੀਗੇ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ, ਕੋਈ ਨਹੀਂ, ਅਸੀਂ ਤੁਹਾਡੇ ਮਸਲੇ ਦਾ ਹੱਲ ਕਰਦੇ ਹਾਂ, ਜੇ ਇੱਥੋਂ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਅਸੀਂ ਪਟਿਆਲੇ ਟੀਮ ਭੇਜਾਂਗੇ। ਉਹਨਾਂ ਦੇ ਮੈਸੇਜ ਕਨਵੇ ਕਰਿਆ ਸੀ, ਉਹਨੇ ਭਰੋਸਾ ਲੈ ਕੇ ਭਾਦਸੋਂ ਵਾਪਸ ਪਹੁੰਚ ਗਏ। ਸਾਨੂੰ ਅੱਜ ਸਵੇਰੇ ਪਤਾ ਲੱਗਿਆ ਤੇ ਉਹਦੇ ਬਾਵਜੂਦ ਵੀ ਤਾਂ ਜਿਹੜੀ ਸੁਦੇਸ਼ ਕੁਮਾਰੀ ਮੈਡਮ ਨੇ, ਇਹਨਾਂ ਨੇ ਚਾਈਲਡ ਲੇਬਰ ਲਾ ਕੇ ਉਹ ਪਿੱਚ ਸਵੇਰੇ ਪਟਾ ਦਿੱਤੀ ਗਈ।
ਇੱਥੇ ਸਕੂਲ ਦੇ ਗਰਾਊਂਡ ਤੋਂ ਬਗੈਰ ਹੋਰ ਕੋਈ ਬੱਚਿਆਂ ਦੇ ਖੇਡਣ ਲਈ ਗਰਾਊਂਡ ਨਹੀਂ ਹੈਗਾ? ਸਕੂਲ ਤਾਂ ਚਲੋ ਸਕੂਲ ਦਾ ਗਰਾਊਂਡ ਹੈ ਇਹ, ਹੋਰ ਕੋਈ ਪੰਚਾਇਤ ਵੱਲੋਂ, ਸਰਕਾਰ ਵੱਲੋਂ ਕੋਈ ਗਰਾਊਂਡ ਨਹੀਂ ਦਿੱਤਾ ਗਿਆ? ਇਲਾਕੇ ਦਾ ਨਾਮੀ ਸ਼ਹਿਰ ਹੈ ਇਹ, ਨਾਮੀ ਕਸਬਾ ਹੈ ਪਾਸੋਂ।
ਨਹੀਂ ਜੀ, ਉਰੇ ਭਾਦਸੋਂ ਵਿੱਚ ਇੱਕ ਸਕੂਲ ਦਾ ਹੀ ਗਰਾਊਂਡ ਹੈ, ਇਸ ਤੋਂ ਬਿਨਾਂ ਭਾਦਸੋਂ ਵਿੱਚ ਕੋਈ ਵੀ ਗਰਾਊਂਡ ਨਹੀਂ ਹੈਗਾ ਜੀ। ਮੌਜੂਦਾ ਕੋਈ ਗਰਾਊਂਡ ਨਹੀਂ ਹੈਗਾ ਖੇਡਣ ਵਾਸਤੇ, ਇੱਕ ਸਿਰਫ ਭਾਦਸੋਂ ਸਕੂਲ ਦਾ ਹੀ ਗਰਾਊਂਡ ਆ। ਸਾਨੂੰ ਮਜਬੂਰਨ ਨਹੀਂ ਕ੍ਰਿਕਟ ਸਾਨੂੰ ਮੰਡੀ ਦੇ ਵਿੱਚ ਖੇਡਣੀ ਪੈਂਦੀ ਹੈ। ਮੰਡੀ ਦੇ ਵਿੱਚ ਸਾਡੇ ਬਹੁਤ ਹੀ ਜਵਾਕਾਂ ਦੇ ਪੱਕੀ ਹੋਣ ਕਰਕੇ ਛਿੱਲੇ ਜਾਂਦੇ ਨੇ, ਸੱਟਾਂ ਲੱਗਦੀਆਂ ਨੇ। ਇਸ ਉਹ ਗੱਲ ਦੀ ਪ੍ਰੋਬਲਮ ਕਰਕੇ ਅਸੀਂ ਸਕੂਲ ਦੇ ਵਿੱਚ ਖੇਡਣਾ ਪ੍ਰੈਫਰ ਕਰਦੇ ਹਾਂ। ਮੰਡੀ ਦੇ ਵਿੱਚ ਸਾਨੂੰ ਬਹੁਤ ਦਿੱਕਤ ਆਉਂਦੀਆਂ ਨੇ, ਪਰ ਸਕੂਲ ਵਾਲੇ ਸਾਨੂੰ ਬਾਰ-ਬਾਰ ਦਿੱਕਤਾਂ ਦੇ ਸਾਹਮਣਾ ਕਰਨਾ ਪੈਂਦਾ। ਸਕੂਲ ਵਾਲੇ ਸਾਨੂੰ ਇਹ ਗੱਲ ਤੋਂ ਡਿਨਾਈ ਕਰਦੇ ਆ ਵੀ ਅਸੀਂ ਤੁਹਾਨੂੰ ਇਸੇ ਸਕੂਲ ਦੇ ਵਿੱਚ ਕ੍ਰਿਕਟ ਖੇਡਣ ਨਹੀਂ ਦੇਣੀ। ਬਾਕੀ ਇਹਦਾ ਹੁਣ ਮੈਨੂੰ ਰੀਜ਼ਨ ਨਾ ਕੋਈ ਰੀਜ਼ਨ ਦਿੰਦੇ ਨਹੀਂ ਜੀ।
ਕੋਈ ਸਕੂਲ ਦੀ ਇੱਥੇ ਕਮੇਟੀ ਬਣੀ ਹੋਊਗੀ, ਕੋਈ ਭਾਦਸੋਂ ਦੇ ਜਿਹੜੇ ਨਾਮੀ ਵਿਅਕਤੀ ਨੇ ਉਹ ਕਮੇਟੀ ਦੇ ਵਿੱਚ ਹੋਣਗੇ, ਉਹਨਾਂ ਨਾਲ ਨਹੀਂ ਗੱਲ ਕੀਤੀ ਮਸਲੇ ਦਾ ਹੱਲ ਹੋ ਜੇ?
ਅਸੀਂ ਜਿਹੜੀ ਬਾਹਰ ਕਮੇਟੀ ਨਾਲ ਗੱਲ ਕੀਤੀ ਸੀ, ਉਹ ਕਮੇਟੀ ਵਾਲੇ ਕਹਿੰਦੇ ਸਕੂਲ ਦਾ ਚੱਕਰ ਹੈ, ਜੇ ਸਕੂਲ ਵਾਲੇ ਤੁਹਾਨੂੰ ਕਹਿੰਦੇ ਨੇ ਵੀ ਇਹ ਪਿੱਚ ਬਣਾ ਲਓ ਤਾਂ ਅਸੀਂ ਤੁਹਾਨੂੰ ਪਿੱਚ ਬਣਾਉਣ ਦੀ ਅਨੁਮਤੀ ਆਪਣੀ ਲੈ ਕੇ ਸਕੂਲ ਤੋਂ ਬਣਾ ਲਓ, ਸਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ
ਜਦ ਕਿ ਅਸੀਂ ਸਕੂਲ ਕੋਲ ਜਾਂਦੇ ਹਾਂ, ਸਕੂਲ ਵਾਲੇ ਸਿੱਧਾ ਡਿਨਾਈ ਕਰਦੇ, ਅਸੀਂ ਤੁਹਾਨੂੰ ਪਿੱਚ ਬਣਨ ਨਹੀਂ ਦੇਣੀ। ਹੁਣ ਪਤਾ ਨਹੀਂ ਉਹਨਾਂ ਦੀ ਆਪਸੀ ਦੋਹਾਂ ਦੀ ਸਾਂਝ ਆ, ਉਹ ਦੋਹੇ ਨਹੀਂ ਚਾਹੁੰਦੇ ਪਿੱਚ ਬਣਾਉਣੀ, ਪਰ ਇੱਕ ਕਹਿੰਦਾ ਤੁਸੀਂ ਬਣਾ ਲਓ, ਜੇ ਸਕੂਲ ਕਹਿੰਦਾ, ਸਕੂਲ ਸਾਨੂੰ ਡਿਨਾਈ ਕਰਦਾ, ਜਦ ਕਿ ਪਟਾਉਣ ਦੇ ਵਿੱਚ ਦੋਨਾਂ ਦੀ ਇਕੱਠੀ ਸਹਿਮਤੀ ਸੀ।
ਹੂੰ ਹੂੰ
ਇਹਦੇ ਵਿੱਚ ਬਾਈ ਜੀ ਪ੍ਰੋਬਲਮ ਕੀ ਆ? ਪ੍ਰੋਬਲਮ ਸਕੂਲ ਵਾਲਿਆਂ ਨੂੰ ਵੀ ਅਸਲ 'ਚ ਕੋਈ ਨਹੀਂ।
ਹੂੰ
ਜਦੋਂ 10 ਸਾਲ ਤੋਂ ਪਿੱਚ ਚੱਲਦੀ ਆ ਰਹੀ ਹੈ, ਬੱਚੇ ਖੇਡ ਰਹੇ ਨੇ, ਇਹ 'ਚ ਜਿਹੜੇ ਨਾ ਮੇਨ ਪਿੰਡ ਦੇ ਹੁੰਦੇ ਨੇ ਘੜੰਮ ਚੌਧਰੀ, ਜਿਹੜਾ ਪੰਜਾਬੀ 'ਚ ਕਿਹਾ ਜਾਂਦਾ, ਉਹ ਇਨਵੋਲਵ ਨੇ।
ਹੂੰ ਜੀ, ਅੱਛਾ।
ਉਹ ਕਿਸੇ ਦੇ ਮੋਢੇ ਤੇ ਧਰ ਕੇ ਚਲਾ ਰਹੇ ਨੇ, ਉਹ ਅੱਗੇ ਤਾਂ ਆ ਨਹੀਂ ਰਹੇ, ਕਹੀ ਜਾ ਰਹੇ ਨੇ ਵੀ ਸਾਨੂੰ ਜਗ੍ਹਾ ਦੱਸੋ, ਜਗ੍ਹਾ ਦੱਸੋ, ਬਟ ਬਣਨ ਦੇ ਨਹੀਂ ਰਹੇ।
ਹੂੰ ਬਾਈ ਜੀ, ਜੇ ਦੇਖਿਆ ਜਾਵੇ ਇਲਾਕੇ ਦੇ ਜਿਹੜੇ ਤੁਸੀਂ ਕਹਿੰਦੇ ਹੋ ਨਾਮੀ ਸ਼ਖਸ ਨੇ ਜਿਹੜੇ ਇਹ ਰੋਕ ਰਹੇ ਨੇ, ਹਮੇਸ਼ਾ ਬੰਦਾ ਇਹ ਚਾਹੁੰਦਾ ਕਿ ਮੇਰੇ ਪਿੰਡ ਚੋਂ ਅਜਿਹੇ ਖਿਡਾਰੀ ਉੱਠਣ, ਮੇਰੇ ਇਲਾਕੇ ਚੋਂ ਅਜਿਹੇ ਖਿਡਾਰੀ ਉੱਠਣ ਜਿਹੜਾ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰਨ, ਦੇਸਾਂ ਵਿਦੇਸਾਂ ਤੱਕ ਗੇਮਾਂ ਖੇਡਣ, ਗੋਲਡ ਮੈਡਲ ਸਾਡੇ ਦੇਸ਼ ਲਈ ਲੈ ਕੇ ਆਉਣ। ਕਿਹੜਾ ਅਜਿਹਾ ਬੰਦਾ ਹੈ ਜਿਹੜਾ ਰੋਕੂਗਾ?
ਨਹੀਂ, ਇੱਥੇ ਹੈਗੇ ਨੇ ਕਾਫੀ ਬੰਦੇ ਨੇ, ਉਹਨਾਂ ਚਲੋ ਵੀਡੀਓ ਰਾਹੀਂ ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਕਿਹਦੇ ਬਾਰੇ ਬੋਲ ਰਹੇ ਆ ਜਾਂ ਕਿਹਦੇ ਬਾਰੇ ਨਹੀਂ।
ਹੂੰ
ਦੂਜੀ ਗੱਲ, ਹੁਣ ਕਬੱਡੀ ਹੈ, ਕਬੱਡੀ ਦੇ ਟੂਰਨਾਮੈਂਟ ਵੀ ਹੋਣਾ, ਸਾਰਾ ਕੁਝ ਹੋਊਗਾ, ਇਸੇ ਸਕੂਲ 'ਚ ਹੋਣਾ।
ਪ੍ਰਾਈਵੇਟ ਕਬੱਡੀ ਟੂਰਨਾਮੈਂਟ ਇਸੇ ਗਰਾਊਂਡ ਦੇ ਵਿੱਚ ਹੁੰਦੇ ਨੇ?
ਬਿਲਕੁਲ ਜੀ ਬਿਲਕੁਲ, ਇੱਥੇ ਹੀ ਹੋਣਾ, ਤੁਹਾਡੇ ਸਾਹਮਣੇ ਹੀ ਆ। ਉਹਦੇ ਵਿੱਚ ਟਰੈਕ ਵੀ ਪੱਟਿਆ ਜਾਣਾ, ਸਕੂਲ ਦੇ ਵਿੱਚ ਰੋਟਾਵੇਟਰ ਵੀ ਚੱਲਣਾ, ਫਿਰ ਬਾਅਦ 'ਚ ਪਿੱਚ ਵੀ ਪੱਟਣੀ ਹੈ, ਫਿਰ ਜੇ ਉਹਦੀ ਮੇਨਟੇਨੈਂਸ ਲਈ ਜਿਹੜਾ ਫੰਡ ਆਉਂਦਾ ਉਹ ਇਹਨਾਂ ਨੇ ਜਮ੍ਹਾਂ ਖਪਨ ਕਰ ਦੇਣਾ ਜਮੇ ਉਹ।
ਹੂੰ
ਆਰਟੀ ਪਾ ਕੇ ਪੁੱਛਾਂਗੇ।
ਹਾਂਜੀ ਹਾਂ, ਉਹ ਅਸੀਂ ਹੁਣ ਜੋ ਵੀ ਹੈਗਾ RTI ਪਾਵਾਂਗੇ, RTI ਪਾ ਕੇ ਜੋ ਅੱਗੇ ਕਾਰਵਾਈ ਅਸੀਂ ਕਰਾਂਗੇ।
ਜੀ। ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਆ ਵੀਰੇ।
ਭੁਪਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਗੇਮਾਂ ਕਹਿੰਦੇ ਸਭ ਤੋਂ ਵੱਡਾ ਜਿਹੜਾ ਨੌਜਵਾਨੀ ਲਈ ਸਹਾਰਾ ਹੈ, ਜਿਹੜਾ ਨਸ਼ਿਆਂ ਤੋਂ ਕੁਰਾਹੇ ਪੈਣ ਤੋਂ ਨੌਜਵਾਨਾਂ ਨੂੰ ਰੋਕਦੀਆਂ ਨੇ ਗੇਮਾਂ, ਸਾਡੇ ਦੇਸ਼ ਦਾ ਵੀ ਨਾਮ ਰੋਸ਼ਨ ਕਰਦੀਆਂ ਨੇ, ਤੁਸੀਂ ਕਹਿ ਰਹੇ ਹੋ ਗੇਮਾਂ ਖੇਡਣ ਨੂੰ ਰੋਕ ਰਹੇ ਨੇ?
ਵੀਰੇ, ਸਾਡੇ ਇੰਨਾ ਯੂਥ ਖੜਾ ਪਿੱਛੇ, ਬਹੁਤ ਬੰਦੇ ਨਸ਼ਿਆਂ ਤੇ ਲੱਗੇ ਹੋਏ ਨੇ। ਇਹ ਸਾਡੇ ਨਾਲ ਜੁੜੇ ਹੋਏ ਨੇ, ਇਸੇ ਗੱਲ ਤੋਂ ਜੁੜੇ ਹੋਏ ਨੇ ਵੀ ਅਸੀਂ ਖੇਡਾਂ ਗਰਾਊਂਡ 'ਚ ਖੇਡਦੇ ਹਾਂ, ਲੰਬੇ ਸਮੇਂ ਤੋਂ ਅਸੀਂ ਸਾਰੇ ਵਧੀਆ ਸਕੂਲ 'ਚ ਆ ਕੇ ਖੇਡਦੇ ਹਾਂ, ਕਰਦੇ ਹਾਂ। ਇਹ ਵੀਰ ਸਾਨੂੰ ਰੋਕਿਆ ਜਾ ਰਿਹਾ ਇਹ ਕੰਮਾਂ ਤੋਂ।
ਕਿਸੇ ਇੱਥੋਂ ਦੀ ਕਮੇਟੀ ਜਿਹੜੀ ਨਗਰ ਪੰਚਾਇਤ ਆ ਉਹਦੇ ਨਾਲ ਨਹੀਂ ਗੱਲ ਕੀਤੀ ਕਿ ਸਾਨੂੰ ਕੋਈ ਵੱਖਰਾ ਗਰਾਊਂਡ ਦਿੱਤਾ ਜਾਵੇ, ਕਿਉਂਕਿ ਸਕੂਲ ਦਾ ਗਰਾਊਂਡ ਆ, ਸਕੂਲ ਵਾਲੇ ਸਾਨੂੰ ਰੋਕ ਰਹੇ ਨੇ, ਉਹਨਾਂ ਨਾਲ ਨਹੀਂ ਗੱਲ ਹੋਈ? ਜਗ੍ਹਾ ਬੜੀ ਪਈ ਆ ਭਾਦਸੋਂ ਦੀ ਪੰਚਾਇਤੀ।
ਕਾਫੀ ਸਾਲ ਪਹਿਲਾਂ ਸਰ ਉਹਦੇ ਲਈ ਵੀ ਅਸੀਂ ਧਰਨਾ ਦਿੱਤਾ ਸੀਗਾ ਚੌਂਕ ਦੇ ਵਿੱਚ। ਉਸ ਟਾਈਮ ਵੀ ਸਾਨੂੰ ਭਰੋਸਾ ਦੇ ਕੇ ਠਾਲ ਦਿੱਤਾ ਗਿਆ ਸੀਗਾ। ਉਸ ਟਾਈਮ ਸਾਨੂੰ ਗਰਾਊਂਡ ਕੋਈ ਨਹੀਂ ਮੁਹੱਈਆ ਕਰਾਇਆ ਗਿਆ ਕ੍ਰਿਕਟ ਵਾਸਤੇ। ਇੱਕ ਸਰ ਜਦ ਇਹਨਾਂ ਉਰੇ ਸਕੂਲ ਦੇ ਜ਼ੋਨ ਦੀਆਂ ਖੇਡਾਂ ਹੁੰਦੀਆਂ ਨੇ, ਜਾਂ ਜ਼ੋਨ ਦੀਆਂ ਖੇਡਾਂ ਹੁੰਦੀਆਂ ਨੇ, ਸਿਰਫ 10 ਦਿਨ ਵਾਸਤੇ ਪੂਰੇ ਸਕੂਲ ਐਕਟਿਵ ਹੁੰਦਾ ਹੈ, ਜਵਾਕਾਂ ਨੂੰ ਖਿਡਾਉਂਦੇ ਨੇ। ਉਸ ਤੋਂ ਬਿਨਾਂ ਪੂਰਾ ਸਾਲ ਜਵਾਕਾਂ ਨੂੰ ਕੋਈ ਖੇਡਾਂ ਵਾਸਤੇ ਕੋਈ ਪੁੱਛਦਾ ਨਹੀਂ ਹੈਗਾ। ਸਾਡੇ ਉਰੋਂ ਕਿਵੇਂ ਜਵਾਕ ਕੋਈ ਅੱਗੇ ਉੱਪਰ ਪੱਧਰ ਤੱਕ ਓਲੰਪਿਕ ਤੱਕ ਉੱਠਣਗੇ, ਜਾਂ ਜਵਾਕਾਂ ਨੂੰ ਸਿਰਫ 10 ਦਿਨ ਵਾਸਤੇ ਖੇਡਾਂ ਕਰਾ ਕੇ ਖਾਨਾ ਪੂਰਤੀ ਕਰੀ ਜਾਂਦੀ ਆ।
ਨਹੀਂ, 10 ਦਿਨ ਵਾਸਤੇ ਉਹ ਖੇਡਾਂ ਹੁੰਦੀਆਂ ਨੇ, ਸਰਕਾਰ ਦੇ ਤਾਂ ਫੰਡ ਆਉਂਦੇ ਨੇ ਖੇਡਾਂ ਵਾਸਤੇ, ਸਪੈਸ਼ਲ ਪੀਟੀ ਦੇ ਟੀਚਰ ਛੱਡੇ ਜਾਂਦੇ ਨੇ ਕਿ ਬੱਚਿਆਂ ਨੂੰ ਖਿਡਾਇਆ ਜਾਵੇ, ਫਿਰ 10 ਦਿਨ ਇਹ ਖਾਨਾ ਪੂਰਤੀ ਕੀਤੀ ਜਾਂਦੀ ਆ?
ਸਿਰਫ ਸਰ 10 ਦਿਨ ਵਾਸਤੇ ਜਦੋਂ ਜ਼ੋਨ ਦੀਆਂ ਖੇਡਾਂ ਨੇ ਐਕਟਿਵ ਹੁੰਦੇ ਨੇ, ਉਸ ਤੋਂ ਬਿਨਾਂ ਕੋਈ ਜਵਾਕ ਨੂੰ ਉਰੇ ਖੇਡਾਂ ਨਹੀਂ, ਕੋਈ ਸਹੂਲਤ ਨਹੀਂ। ਗਰਾਊਂਡ ਦੇ ਵਿੱਚ ਸਰ, ਗੋਡੇ ਗੋਡੇ ਘਾਹ ਹੋ ਜਾਂਦਾ। ਅਸੀਂ ਸਪੈਸ਼ਲ ਆਪਣਾ ਪ੍ਰਾਈਵੇਟ ਤੌਰ ਤੇ ਟਰੈਕਟਰ ਲਿਆ ਕੇ ਅਸੀਂ ਗਰਾਊਂਡ ਦੀ ਸਫਾਈ ਕਰਦੇ ਹਾਂ। ਕੋਈ ਮੇਨਟੇਨ ਨਹੀਂ। ਤੁਸੀਂ ਹੁਣ ਵੀ ਜਾ ਕੇ ਗਰਾਊਂਡ ਦੇਖ ਸਕਦੇ ਹੋ, ਸੱਪਾਂ ਦਾ ਘਰ ਬਣਿਆ ਪਿਆ ਸਾਰੇ ਪਿੱਛੇ, ਸਾਰੇ ਗਰਾਊਂਡ ਦੇ ਆਲੇ ਦੁਆਲੇ ਕਿੱਡਾ ਕਿੱਡਾ ਘਾਹ ਹੋਇਆ ਪਿਆ। ਜਵਾਕਾਂ ਨੇ ਕੋਈ ਸੱਪ ਸੁੱਪ ਲੜ ਜੇ, ਕੋਈ ਚੀਜ਼ ਲੜ ਜੇ, ਉਹਦਾ ਕੌਣ ਜ਼ਿੰਮੇਵਾਰ ਆ? ਗਰਾਊਂਡ ਦਾ, ਸਕੂਲ ਦਾ ਕੋਈ ਇਸ ਗੱਲ ਗਰਾਊਂਡ ਵੱਲ ਧਿਆਨ ਨਹੀਂ। ਸਿਰਫ 10 ਦਿਨ ਲਈ ਇਹਨਾਂ ਨੂੰ, ਉਹ ਵੀ ਸਰਕਾਰ ਦੇ ਹਦਾਇਤਾਂ ਹੋਣਗੀਆਂ, ਗੇਮਾਂ ਕਰਾਉਣੀਆਂ ਨੇ ਤਾਂ ਇਹ ਕਰਾਉਂਦੇ ਨੇ, ਅਦਰਵਾਈਜ਼ ਉਹ ਵੀ ਨਾ ਕਰਾਉਣ ਇਹ।
ਤੇ ਹੁਣ ਤੁਸੀਂ ਕੋਈ ਮੰਗ ਨਹੀਂ ਕੀਤੀ ਨਗਰ ਪੰਚਾਇਤ ਦੇ ਕੋਲ ਪਹੁੰਚ ਕੇ ਕਿ ਜੀ ਸਾਨੂੰ ਕੋਈ ਸਪੈਸ਼ਲ ਗਰਾਊਂਡ ਦਿੱਤਾ ਜਾਵੇ, ਸਕੂਲ ਨੇ ਸਾਨੂੰ ਉੱਥੋਂ ਖੇਡਣਾ ਬੰਦ ਕਰ ਦਿੱਤਾ?
ਇਸ ਉਪਰੰਤ ਸਰ ਹੁਣ ਅਸੀਂ ਦੁਬਾਰਾ ਇਸ ਤੋਂ ਬਾਅਦ ਗਰਾਊਂਡ ਨਗਰ ਪੰਚਾਇਤ ਭਾਦਸੋਂ ਕੋਲ ਵੀ ਜਾਵਾਂਗੇ ਜੀ, ਉਹਨਾਂ ਕੋਲ ਵੀ ਆਪਣੀ ਮੰਗ ਰੱਖਾਂਗੇ ਵੀ ਦੱਸੋ ਸਾਡਾ ਕੋਈ ਹੱਲ ਕਰੋ, ਵੀ ਸਕੂਲ ਵਾਲੇ ਸਾਨੂੰ ਆਹ ਦਿੱਕਤ ਕਰਦੇ ਨੇ, ਵੀ ਤੁਸੀਂ ਸਾਡਾ ਹੱਲ ਕਰਕੇ ਦਿਓ ਕੋਈ।
ਅਸੀਂ ਪਹਿਲਾਂ ਵੀ ਬਈ ਇਹ ਗੱਲ ਉਹਨਾਂ ਕੋਲ ਵੀ ਗਈ ਆ, ਕਿਸੇ ਨੇ ਕੋਈ ਹੱਲ ਨਹੀਂ ਕੀਤਾ।
ਹੂੰ
ਸਾਰੇ ਅਸੀਂ ਕੁਐਸਚਨ ਪੁੱਟ ਕਰਦੇ ਸੀਗੇ, ਬਸ ਸੁਣ ਕੇ ਅੰਦਰ ਬਹਿ ਜਾਂਦੇ ਸੀ, ਕਿਸੇ
ਹੂੰ
ਸਕੂਲ ਕੋਲ ਵੀ 40 ਵਿੱਘੇ ਜ਼ਮੀਨ।
ਨੇ ਕੋਈ ਗੱਲ ਨਹੀਂ ਕੀਤੀ ਹੈਗੀ। ਹਾਲਾਂਕਿ ਸਕੂਲ ਦੇ ਗਰਾਊਂਡ ਕੋਲ ਵੀ 40 ਵਿੱਘੇ ਜ਼ਮੀਨ ਹੈ ਇਹਨਾਂ ਦੇ ਸਕੂਲ ਦੀ, ਉੱਥੇ ਕਰ ਦੇਣ ਹੱਲ।
ਹੂੰ
ਜਿਹੜੇ ਹੁਣ ਮੰਨ ਲਓ ਸੈਰ ਸਪਾਟੇ ਵਾਲੇ ਨੇ, ਸੈਰ ਸਪਾਟੇ ਵਾਲਿਆਂ ਲਈ ਆ PWD ਨੇ ਬਣਾਇਆ ਹੋਇਆ ਪਾਰਕ, ਉਧਰ ਉਹ ਦੂਜਾ ਪਾਰਕ ਬਣਿਆ ਹੋਇਆ, ਉੱਥੇ ਨਹੀਂ ਜਾਂਦੇ।
ਹੂੰ ਹੂੰ
ਉਹਨਾਂ ਨੇ ਇੱਥੇ ਆ ਕੇ ਬਸ ਜਿਹੜੇ ਬੱਚੇ ਖੇਡਦੇ ਨੇ ਉਹ ਰੋਕਣੇ ਨੇ ਵੀ ਇਹ ਖੇਡਣੇ ਨਹੀਂ ਚਾਹੀਦੇ ਵੀ ਅਸੀਂ।
ਅੱਛਾ, ਸੈਰ ਸਪਾਟੇ ਲਈ ਵੀ ਸਕੂਲ ਦਾ ਗਰਾਊਂਡ ਹੀ ਵਰਤਿਆ ਜਾਂਦਾ ਹੈ?
ਹਾਂਜੀ ਹਾਂ, ਬਿਲਕੁਲ ਬਿਲਕੁਲ ਵਰਤਿਆ ਜਾਂਦਾ ਜੀ, ਡੇਲੀ ਸਵੇਰੇ ਸ਼ਾਮ ਵਰਤਦੇ ਨੇ।
ਹੂੰ
ਇਹ 'ਚ ਕੋਈ ਉਹ ਨਹੀਂ, ਤੁਸੀਂ ਆ ਕੇ ਸਵੇਰੇ ਸ਼ਾਮ ਦੇਖ ਵੀ ਸਕਦੇ ਹੋ, ਤੁਹਾਨੂੰ ਆਪਣੇ ਆਪ ਪਤਾ
ਹੂੰ
ਇੱਕ ਸਰ ਅਸੀਂ ਜਿਹੜਾ ਗਰਾਊਂਡ ਆ ਸਕੂਲ ਦਾ, ਅਸੀਂ ਤਾਂ ਇਹਦੀ ਸੇਵਾ ਕਰਦੇ ਹਾਂ, ਅਸੀਂ ਤਾਂ ਇਹਨੂੰ ਮੇਨਟੇਨ ਰੱਖਦੇ ਹਾਂ, ਸਾਫ਼ ਸਫਾਈਆ ਰੱਖਦੇ ਹਾਂ।
ਲੱਗ ਜਾਊਗਾ।
ਜੇ ਉਰੇ ਜਵਾਕ ਖੇਡਦੇ ਰਹਿੰਦੇ, ਸਕੂਲ ਮੇਨਟੇਨ ਰਹਿੰਦਾ। ਹੁਣ ਦੇਖ ਲਓ, ਸਕੂਲ ਦੇ ਵਿੱਚ ਜਵਾਕਾਂ ਨੂੰ ਖੇਡਣ ਨਹੀਂ ਦਿੱਤਾ ਤਾਂ ਸਕੂਲ ਦੇ ਗਰਾਊਂਡ ਦੀ ਕੰਡੀਸ਼ਨ ਕੀ ਆ? ਜਵਾਕ ਉਰੇ ਕ੍ਰਿਕਟ ਦੀ ਗੇਮ ਹੋ ਰਹੀ ਹੈ, ਕਿਸੇ ਹੈਲਮਟ ਨਹੀਂ ਪਾਇਆ, ਕਿਸੇ ਕੁਛ ਨਹੀਂ, ਸੇਫਟੀ ਗਾਰਡ ਨਹੀਂ ਪਾਏ ਹੋਏ। ਸਾਡੇ ਕੋਲ ਬਕਾਇਦਾ ਵੀਡੀਓ ਪ੍ਰੂਫ ਨੇ ਵੀ ਕਿਸੇ ਦੇ ਜਵਾਕ ਦੇ ਕੋਈ ਸੇਫਟੀ ਨਹੀਂ।
ਹੂੰ
ਜੇ ਜਵਾਕ ਦੇ ਕੋਈ ਗਲਤ ਮਲਤ ਬਾਲ ਕਿਤੇ ਲੱਗਦੀ ਆ ਤਾਂ ਕੌਣ ਜ਼ਿੰਮੇਵਾਰ ਆ? ਸਕੂਲ ਦੇ ਛੋਟੇ ਜਵਾਕ, 12-12 ਸਾਲ ਦੇ ਜਵਾਕ ਨੇ, ਉਹਨਾਂ ਤੋਂ ਇਹ ਘਾਹ ਉਹਨਾਂ ਤੋਂ ਕਟਾਉਂਦੇ ਨੇ, ਸਾਰਾ ਕੁਝ ਉਹਨਾਂ ਤੋਂ ਕਰਾਉਂਦੇ, ਤਸਲੇ ਉਹਨਾਂ ਚੁਕਾਉਂਦੇ ਨੇ, ਕਹੀਆਂ ਉਹਨਾਂ ਤੋਂ ਚਲਵਾਉਂਦੇ ਨੇ।
ਹੂੰ
ਕੀ ਆਪਣੇ ਪ੍ਰਾਈਵੇਟ ਕਿਸੇ ਬੰਦੇ ਨੂੰ ਲਾ ਕੇ ਕਰਾ ਨਹੀਂ ਸਕਦੇ ਜੀ? ਕਿਉਂ ਚਾਈਲਡ ਲੇਬਰ ਯੂਜ਼ ਕਰ ਰਹੇ ਨੇ? ਕਿਉਂ ਚਾਈਲਡ ਨੂੰ ਅਬਿਊਜ਼ ਕਰ ਰਹੇ ਨੇ?
ਹੂੰ ਇੱਕ ਵੀਡੀਓ ਸਕੂਲ ਦੀ ਭਾਦਸੋਂ ਸਕੂਲ ਉੱਤੇ ਲਿਖਿਆ ਗਾਣਾ ਲਾ ਕੇ ਕਾਫੀ ਵਾਇਰਲ ਹੋ ਰਹੀ ਆ, ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਵਾਲਾਂ ਤੋਂ ਫੜ ਕੇ ਖਿੱਚ ਕੇ ਲੈ ਕੇ ਆ ਰਿਹਾ ਟੀਚਰ ਆ ਜਾਂ ਕੌਣ ਆ। ਉਹ ਵੀਡੀਓ ਸ਼ਾਇਦ ਤੁਸੀਂ ਦੇਖੀ ਹੋਵੇ, ਉਹਦੇ ਵੱਲ ਹੈਗਾ ਕੋਈ ਧਿਆਨ?
ਹਾਂਜੀ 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 ਹਾਂਜੀ, ਹੈਗਾ ਜੀ, ਹੈਗਾ ਬਿਲਕੁਲ।
ਹੂੰ
ਇੱਥੇ ਬੇਅੰਤ ਕੁੱਟਮਾਰ ਹੁੰਦੀ ਹੈ ਜਵਾਕਾਂ ਦੀ।
ਉਹ ਇੱਥੋਂ ਦੀ ਉਹ ਵੀਡੀਓ ਆ, ਫੇਕ ਤਾਂ ਨਹੀਂ ਹੈਗੀ?
ਹਾਂ, ਨਹੀਂ ਜੀ ਨਹੀਂ, ਕੋਈ ਫੇਕ ਨਹੀਂ ਜੀ, ਕੋਈ ਕੁਛ ਨਹੀਂ ਹੈਗਾ, ਇਹੀ ਸਾਰਾ ਕੁਝ ਇੱਥੇ ਹੀ ਹੁੰਦਾ।
ਉਹਦੇ ਤੇ ਭਾਦਸੋਂ ਸਕੂਲ ਲਿਖਿਆ ਏ।
ਇਸ ਵਿੱਚੋਂ ਕੁਛ ਟੀਚਰ ਤਾਂ ਇਹੋ ਜਿਹੇ ਨੇ ਜਿਹੜੇ ਆਪਣੇ ਮੇਲ ਨੇ, ਉਹ ਡਰਿੰਕ ਕਰਕੇ ਵੀ ਸਕੂਲ ਚ ਆਉਂਦੇ ਨੇ, ਡਰਿੰਕ ਕਰਕੇ ਵੀ ਸਕੂਲ ਚ
ਡਰਿੰਕ ਕਰਕੇ ਸਕੂਲ ਚ ਟੀਚਰ?
ਹਾਂਜੀ ਹਾਂਜੀ ਹਾਂਜੀ, ਮੇਰੇ ਖੁਦ ਬੱਚੇ ਉਰੇ ਪੜ੍ਹੇ ਨਹੀਂ ਦੋਏ,
ਆਉਂਦੇ ਨੇ।
ਜੀ।
ਬੇਟੀ ਔਰ ਬੇਟਾ। ਉਹਨੂੰ ਮੈंने ਆਪ ਖੁਦ ਦੱਸ ਦਿੱਤੀ ਕਿ ਪਾਪਾ ਵੀ ਉਰੇ ਡਰਿੰਕ ਕਰਕੇ ਆਉਂਦੇ ਆ ਮਾਸਟਰ, ਕੋਈ ਸੁਣਵਾਈ ਨਹੀਂ, ਕੋਈ ਰੋਕਦੀ ਟੋਕ ਨਹੀਂ ਹੈਗੀ, ਠੀਕ ਹੈ ਨਾ ਜੀ। ਜੇ ਬੱਚੇ ਕੰਪਲੀਟ ਕਰਦੇ, ਬੱਚੇ ਸੁਣਵਾਈ ਹੋਣੀ ਹੈਗੀ ਜੀ। ਮੇਰੇ ਖੁਦ ਦੋ ਬੱਚੇ ਪੜ੍ਹ ਕੇ ਗਏ ਨੇ, ਪਲੱਸ 2 ਕਰਕੇ ਗਏ ਨੇ, ਠੀਕ ਹੈ ਨਾ ਜੀ।
ਡਰਾਉਂਦੇ ਨੇ ਜਵਾਕਾਂ ਨੂੰ, ਡਰਾਉਂਦੇ ਨੇ ਜੀ।
ਮੈਂ 30 ਸਾਲ ਤੋਂ ਮੈਨੂੰ ਵੀ ਖੇਡਦੇ ਨੂੰ ਉਰੇ ਹੋ ਗਏ ਜੀ, ਅਸੀਂ ਉਰੇ ਹੀ ਖੇਡ ਰਹੇ ਹਾਂ, ਇੱਕੋ ਗਰਾਊਂਡ ਹੈ ਜੀ ਸਾਡੇ ਕੋਲ, ਠੀਕ ਹੈ ਜੀ। ਜਿਹੜੇ ਆਪਣੇ ਘੁੰਮਣ ਆਉਂਦੇ ਨੇ ਜਾਂ ਸ਼ਹਿਰ ਦੇਖੋ ਜੀ, ਆਹ ਸਰਕਾਰ ਨੇ ਪਾਰਕਾਂ ਬਣਾਈਆਂ ਦੋ ਜੀ, ਇੱਥੇ ਘੁੰਮਣ ਫਿਰਨ ਕੋਈ ਦਿੱਕਤ ਨਹੀਂ, ਆਹ ਤਾਂ ਬੱਚੇ ਦੇ ਖੇਡਣ ਲਈ ਹੈ ਜੀ। ਹੁਣ ਜੇ ਅਸੀਂ ਖੇਡਣ ਨੂੰ ਕਹਿ ਰਹੇ, ਕੋਈ ਮਾੜੀ ਗੱਲ ਤਾਂ ਹੈ ਨਹੀਂ। ਜੇ ਅਸੀਂ ਖੇਡਣ ਨੂੰ ਕਹਿ ਰਹੇ ਹਾਂ, ਦੇਖੋ ਬੱਚੇ ਮੁੰਡੇ ਖੇਡਣ ਨੂੰ ਕਹਿ ਰਹੇ ਨੇ, ਜੇ ਇਹਨਾਂ ਚੋਂ ਨਸ਼ੇ 'ਚ ਲੱਗਣ ਤੇ ਫਿਰ ਵਧੀਆ ਗੱਲ ਹੈ ਜੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਦੇਖੋ ਬੱਚੇ ਇੱਕ ਚੀਜ਼ ਮੰਗ ਰਹੇ ਨੇ ਵੀ ਸਾਨੂੰ ਮਜਬੂਰੀ ਹੈ ਜੀ, ਅਸੀਂ ਗੇਮ ਖੇਡਣਾ ਚਾਹੁੰਦੇ ਹਾਂ ਜੀ।
ਗੇਮ ਖੇਡਣ ਦੇ ਰੋਕ ਰਹੇ ਨੇ ਵੀ ਕਹਿੰਦੇ ਖੇਡਣਾ ਨਹੀਂ ਉਰੇ, ਇਹ ਸਕੂਲ ਦਾ ਗਰਾਊਂਡ ਹੈ। ਸਕੂਲ ਦਾ ਗਰਾਊਂਡ ਚਲੋ ਠੀਕ ਹੈ ਜੀ ਹੈਗਾ, ਤੇ ਅਸੀਂ ਕਿਹੜਾ ਜੀ ਉੱਥੇ ਕੋਈ ਮਾੜੀ ਕੰਮ ਕਰ ਰਹੇ ਜੀ, ਬੱਚੇ ਖੇਡਣ ਨੂੰ ਕਹਿ ਰਹੇ, ਬਸ ਸਰ ਮਜਬੂਰੀ ਹੈ ਸਾਡੀ, ਖੇਡਣ ਦਿੱਤਾ ਜਾਵੇ।
ਨਾਮ ਕੀ ਹੈ ਆਪਣਾ?
ਮੇਰਾ ਨਾਮ ਰਾਜਾ ਜੀ।
ਜਿਹੜੇ ਅਸੀਂ ਆ ਸਰ, ਅਸੀਂ ਤਾਂ ਹੁਣ ਖੇਡ ਕੇ ਹਟ ਚੁੱਕੇ ਆ। ਅਸੀਂ ਤਾਂ ਦੁਬਾਰਾ ਜਿਹੜੇ ਜਵਾਕ ਨਵੇਂ ਉੱਠ ਰਹੇ ਨੇ, ਉਹਨਾਂ ਦੇ ਭਵਿੱਖ ਉਹਨਾਂ ਵਾਸਤੇ ਕਰ ਰਹੇ ਆ ਵੀ ਜਵਾਕ ਅੱਗੋਂ ਅੱਗੇ ਨਿਕਲਦੇ ਰਹਿਣ ਆਪਣੇ। ਅਸੀਂ ਤਾਂ ਉਹਨਾਂ ਨੂੰ ਸਿਖਾਉਣ ਦਾ ਕੰਮ ਕਰਦੇ ਆ। ਤੇ ਜਿਹੜੇ ਸਰ ਦੀ ਤੁਸੀਂ ਵੀਡੀਓ ਵਾਇਰਲ ਹੋਈ ਸੀ ਜੀ, ਆਹ ਸਰ ਉਹਨੂੰ ਤੁਹਾਨੂੰ ਅੰਦਰ ਮਿਲਾ ਵੀ ਸਕਦੇ ਹੋ, ਉਹਨੂੰ ਕੁਐਸਚਨ ਕਰ ਵੀ ਸਕਦੇ ਹੋ ਵੀ ਕਿਉਂ ਜਵਾਕਾਂ ਨੂੰ ਕੁੱਟਿਆ ਗਿਆ। ਅੰਦਰ ਹੀ ਨੇ ਉਹ ਜਵਾਕ ਸਰ, ਜਿਹੜੇ ਜਵਾਕਾਂ ਨੇ ਕੁੱਟਮਾਰ ਕੀਤੀ ਸੀਗੀ।
ਹੂੰ ਜੀ ਜੀ
ਤੇ ਮੈਡਮ ਨੇ ਜਿਹੜੇ, ਜਿਨ੍ਹਾਂ ਦਾ ਨਾਮ ਹੈ ਜੀ, ਉਹ ਸੁਦੇਸ਼ ਕੁਮਾਰੀ ਮੈਡਮ ਨੇ, ਆਪਣੇ ਸਕਰਾਲੀ ਤੇ ਨਾਭੇ ਰਹਿੰਦੇ ਨੇ, ਉਹ ਬਿਲੋਂਗ ਕਰਦੇ ਨੇ। ਸਾਰਾ ਸਾਨੂੰ ਜੋ ਵੀ ਆ ਉਹ ਮੂਹਰੇ ਟੈਕਲ ਕਰਦੇ ਨੇ, ਹੈਂਡਲ ਕਰਦੇ ਨੇ, ਤੇ ਉਹੀ ਸਾਨੂੰ ਕਿ ਇਹ ਮੇਰੇ ਲਈ ਮਨਾ ਕਰਦੇ ਆ। ਹੋਰ ਕੋਈ ਉੱਚ ਅਧਿਕਾਰੀ ਕੋਈ ਕੁਝ ਨਹੀਂ ਕਹਿ ਰਿਹਾ, ਸਿਰਫ ਸੁਦੇਸ਼ ਕੁਮਾਰੀ ਮੈਡਮ ਨੂੰ ਪ੍ਰੋਬਲਮ ਆ।
ਇੱਥੋਂ ਤੱਕ ਕਿ ਇਹਨਾਂ ਨੇ DO sir ਦੀ ਵੀ ਨਹੀਂ ਸੁਣੀ। ਕੱਲ ਅਸੀਂ DO sir ਦੇ ਉੱਥੇ ਗਏ ਸੀਗੇ, ਫਿਰ ਉਹਨਾਂ ਨੇ DO ਸਾਹਿਬ ਉੱਥੇ ਗਏ, ਚੰਡੀਗੜ੍ਹ ਮੀਟਿੰਗ ਤੇ ਗਏ ਸੀ, ਉੱਥੇ ਡਾਇਰੈਕਟਰ ਸਰ ਸੀਗੇ, ਉਹਨਾਂ ਨੇ ਇੱਥੋਂ ਗੁਰਪ੍ਰੀਤ ਟਵਾਣਾ ਸਰ ਨੇ ਉਹਨਾਂ ਦੀ ਡਿਊਟੀ ਲਾਈ, ਉਹਨਾਂ ਦੀ ਵੀ ਸੁਣੀ ਤੱਕ ਨਹੀਂ ਇਹਨਾਂ ਨੇ।
ਹੂੰ ਜੀ ਹੂੰ।
ਹੁਣ ਇਹਦੇ ਵਿੱਚ ਆਪਾਂ ਦੇਖੋ ਵੀ ਫਿਰ ਹੋਰ ਕੀ ਹੋ ਸਕਦਾ।
ਨਾਲ ਜੀ ਕੰਧ ਤਾਂ ਇਹਨਾਂ ਦੀ ਪਹਿਲਾਂ ਵੀ ਉਹ ਢਾਈ ਹੋਈ ਹੈ ਜੀ, ਕੱਚੀ ਕੰਧ ਆ ਜੀ, ਉਹ ਕਿਤੇ ਜਵਾਕ ਚੜ੍ਹਦੇ ਚੁੜ੍ਹਦੇ ਗਿਰ ਗਈ ਹੋਣੀ ਉਹਨਾਂ ਤੋਂ ਜੀ। ਸਾਡੇ ਤਾਂ ਉਹ 'ਚ ਕੋਈ ਰੋਲ ਨਹੀਂ ਹੈਗਾ ਜੀ। ਇਹਨਾਂ ਨੇ ਧੱਕੇ ਨਾਲ ਹੀ ਸਾਡੇ ਤੇ ਉਹ ਥਾਣੇ 'ਚ ਰਬੜ ਦਿੱਤੀ ਆ, ਕਹਿੰਦੇ ਇਹਨਾਂ ਨੇ ਕੰਧ ਢਾਈ ਆ।
ਸੀਸੀਟੀਵੀ ਕੈਮਰੇ ਨੇ ਜੀ ਮੰਤਰੀ।
ਬਿਲਕੁਲ ਨਹੀਂ ਜੀ, ਚੈੱਕ ਕਰ ਲੈਣ, ਜੇ ਅਸੀਂ ਨੇ ਕੰਧ ਢਾਈ ਆ ਸਾਡੇ ਤੇ ਕਾਰਵਾਈ ਕਰਨ। ਬਿਲਕੁਲ ਅਸੀਂ ਸਲੈਬਾਂ ਲੈ ਕੇ ਇੱਧਰੋਂ ਲੰਘੇ ਹਾਂ ਗੇਟ ਤੋਂ, ਮੇਨ ਤੋਂ ਜੀ, ਠੀਕ ਹੈ। ਆਹ ਛੋਟਾ ਗੇਟ ਖੋਲ੍ਹਿਆ ਸੀਗਾ, ਇੱਧਰੋਂ ਲੈ ਕੇ ਲੰਘੇ ਆ ਮੁੰਡੇ, ਠੀਕ ਹੈ। ਹੋਰ ਜੇ ਕੋਈ ਅਸੀਂ ਕੋਈ ਨੁਕਸਾਨ ਕਰਿਆ ਹੋਵੇ, ਅਸੀਂ ਭਰਨ ਨੂੰ ਤਿਆਰ ਆ ਜੀ।
ਸੋ ਇਹ ਮਸਲਾ ਹੈ ਜੀ ਭਾਦਸੋਂ ਦਾ। ਭਾਦਸੋਂ ਸਕੂਲ ਦੇ ਵਿੱਚ ਨੌਜਵਾਨ ਗੇਮ ਖੇਡਦੇ ਸੀਗੇ ਕ੍ਰਿਕਟ ਦੀ, ਕਹਿੰਦੇ ਪਿੱਚ ਬਣਾਈ ਸੀ, ਪਿੱਚ ਹੈ ਜਿਹੜੀ ਉਹ ਪੱਟ ਦਿੱਤੀ ਗਈ ਹੈ। ਸੋ ਸਕੂਲ ਦੇ ਅੱਗੇ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪਰ ਸਭ ਤੋਂ ਜਿਹੜੀ ਤਰਾਸਦਈ ਹੈ, ਇੰਨੀ ਜ਼ਮੀਨ ਹੋਣ ਦੇ ਬਾਵਜੂਦ ਭਾਦਸੋਂ 'ਚ ਕੋਈ ਬੱਚਿਆਂ ਦੇ ਖੇਡਣ ਲਈ ਪ੍ਰੋਪਰ ਗਰਾਊਂਡ ਨਹੀਂ ਹੈਗਾ। ਗਰਾਊਂਡ ਤਾਂ ਕੀ, ਇੱਥੇ ਕੁੜੀਆਂ ਦੇ ਕਾਲਜ ਦਾ ਮਸਲਾ ਬੜੇ ਲੰਮੇ ਟਾਈਮ ਤੋਂ ਉੱਠਿਆ ਵਾ, ਹੁਣ ਉਹ ਬਿਲਕੁਲ ਸ਼ਾਂਤ ਹੋ ਗਿਆ ਏ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ। ਸੋ ਭਾਦਸੋਂ ਦੇ ਹਾਲਾਤ ਨੇ ਜਿਹੜੇ ਉਹ ਤਰਸਯੋਗ ਨੇ। ਨਸ਼ਿਆਂ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰਦੀ ਆ ਕਿ ਅਸੀਂ ਗੇਮਾਂ ਵੱਲ ਬੱਚਿਆਂ ਨੂੰ ਪ੍ਰਫੁੱਲਤ ਕਰ ਰਹੇ ਹਾਂ, ਉਧਰ ਨੂੰ ਵੱਧ ਰਹੇ ਹਾਂ, ਪਰ ਜਿਹੜੇ ਖੇਡਣਾ ਚਾਹੁੰਦੇ ਨੇ ਉਹਨਾਂ ਨੂੰ ਖੇਡਣ ਦੇ ਲਈ ਗਰਾਊਂਡ ਨਹੀਂ। ਸਕੂਲ ਦਾ ਵੀ ਇੱਕ ਜਿਹੜਾ ਆਪਣਾ ਕੋਈ ਸਿਸਟਮ ਆ, ਉਹ ਚਾਹਣ ਤਾਂ ਇੱਥੇ ਖੇਡਣ ਦੇ ਸਕਦੇ ਨੇ, ਜੇ ਨਾ ਚਾਹਣ ਤਾਂ ਨਹੀਂ, ਕਿਉਂਕਿ ਇਹ ਸਕੂਲ ਦਾ ਗਰਾਊਂਡ ਆ। ਪਰ ਸਭ ਤੋਂ ਵੱਡੀ ਤਰਾਸਦੀ ਇਹੀ ਆ ਕਿ ਇੱਥੇ ਜਿਹੜੇ ਬੱਚੇ ਖੇਡਣਾ ਚਾਹੁੰਦੇ ਨੇ, ਆਪਣੇ ਦੇਸ਼ ਲਈ ਕੁਝ ਕਰਨਾ ਚਾਹੁੰਦੇ ਨੇ, ਕੋਈ ਮੈਡਲ ਲਿਆਉਣਾ ਚਾਹੁੰਦੇ ਨੇ, ਕੋਈ ਬੱਚਾ ਉੱਪਰ ਉੱਠਣਾ ਚਾਹੁੰਦਾ ਏ, ਉਹਨਾਂ ਦੇ ਖੇਡਣ ਲਈ ਗਰਾਊਂਡ ਨਹੀਂ ਹੈਗਾ। ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਜਾਊਗੀ, ਸਕੂਲ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲ ਕੀਤੀ ਜਾਊਗੀ, ਜੇ ਹੋ ਸਕਿਆ ਤਾਂ ਨਗਰ ਪੰਚਾਇਤ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਇਸ ਸਮੇਂ ਅਸੀਂ ਭਾਦਸੋਂ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮੌਜੂਦ ਹਾਂ। ਮੈਮ ਸੁਦੇਸ਼ ਕੁਮਾਰੀ ਜੀ ਅਤੇ ਸਮੂਹ ਸਟਾਫ ਇੱਥੇ ਮੌਜੂਦ ਆ। ਗੱਲ ਕਰਦੇ ਹਾਂ, ਸਕੂਲ ਦੀ ਕੰਧ ਵੀ ਟੁੱਟੀ ਵੀ ਦਿਖਾਈ ਆ ਸਾਨੂੰ, ਕੀ ਆ ਸਾਰਾ ਮਸਲਾ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਮ ਨੇ ਸਾਡੇ ਨਾਲ। ਹਾਂਜੀ ਮੈਮ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਨੀਅਰ ਸੈਕੰਡਰੀ ਸਕੂਲ ਭਾਦਸੋਂ ਸੁਦੇਸ਼ ਮੈਡਮ ਬੋਲਦੀ ਹਾਂ, PTI ਜੀ।
ਹਾਂਜੀ ਮੈਮ ਜੀ।
ਤੇ ਸਾਨੂੰ ਥੋੜ੍ਹੀ ਦਿੱਕਤ ਆਈ ਹੈ ਜੀ, ਸਾਡੇ ਨਾ ਇੱਥੇ ਟੀਮਾਂ ਜ਼ੋਨ ਹੋ ਰਿਹਾ ਜੀ ਭਾਦਸੋਂ ਦਾ, 40 ਸਕੂਲ ਸਾਡੇ ਆ ਰਹੇ ਨੇ ਜੀ।
ਜੀ।
ਤੇ ਸਾਨੂੰ 40 ਸਕੂਲਾਂ ਦੇ ਵਿੱਚ ਇਹ ਦਿੱਕਤ ਆਈ ਹੈ, ਜਿਹੜੇ ਫੁੱਟਬਾਲ ਬੱਚੇ ਖੇਡਦੇ ਨੇ ਜੀ, ਉਹ ਪਿੰਡ ਵਾਲਿਆਂ ਨੇ ਕਈਆਂ ਨੇ ਰਲ ਕੇ ਜੀ ਪੱਕੀ ਪਿੱਚ ਬਣਾਤੀ ਜੀ ਸੀਮੈਂਟਡ ਹਾਂਜੀ, ਸਕੂਲ ਦੇ ਗਰਾਊਂਡ ਦੇ ਵਿੱਚ।
ਸਕੂਲ ਦੇ ਗਰਾਊਂਡ ਦੇ ਵਿੱਚ ਜੀ।
ਉਹ ਸਾਡੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ, ਸੱਟਾਂ ਲੱਗਦੀਆਂ ਨੇ। ਦੇਖੋ ਫੁੱਟਬਾਲ ਚੱਲਦੀ ਹੈ, ਹਰ ਇੱਕ ਗੇਮ ਆ ਜੀ ਇੱਥੇ ਸਾਰੇ ਸਕੂਲਾਂ ਲਈ। ਅਸੀਂ ਉਹਨਾਂ ਨੂੰ ਜਵਾਬ ਦਿੱਤਾ ਜੀ ਤੇ ਉਹਨਾਂ ਨੇ ਸੈਚਰਡੇ ਸੰਡੇ ਨੂੰ ਸਾਨੂੰ ਛੁੱਟੀ ਸੀ ਜੀ, ਉਹਨਾਂ ਨੇ ਕੰਧ ਟੱਪ ਕੇ ਢਾਹ ਕੇ ਜੀ ਸਕੂਲ ਦੀ ਤੇ ਅੰਦਰ ਐਂਟਰ ਹੋ ਕੇ ਪੱਕੀ ਪਿੱਚ ਬਣਾ ਗਏ ਜੀ ਸਾਨੂੰ।
ਜੀ। ਫੇਰ ਬਣਾ ਕੇ ਜੀ, ਪਹਿਲਾਂ ਤੁਸੀਂ ਰੋਕਤਾ ਜਿਹੜੀ ਪਿੱਚ ਬਣਾਈ।
ਹਾਂਜੀ, ਪਹਿਲਾਂ ਰੋਕਤਾ ਜੀ, ਉਹ ਆਪਣੇ ਆਪ ਕੋਈ ਇਜਾਜ਼ਤ ਨਹੀਂ ਲਈ। ਮੈਂ ਗਰਾਊਂਡ ਦੀ ਦੇਖੋ ਇੰਚਾਰਜ ਹਾਂ ਜੀ, ਸਾਡੇ ਵਾਈਸ ਪ੍ਰਿੰਸੀਪਲ ਖੜੇ ਬੈਠੇ ਖੜੇ ਨੇ ਜੀ, ਇਹਨਾਂ ਨੂੰ ਵੀ ਚਾਹੇ ਪੁੱਛ ਲਓ ਜੀ। ਅੱਛਾ, ਹਰਦੇਵ ਬਾਈ ਜੀ ਨੂੰ ਪੁੱਛਿਆ ਉਹਨਾਂ ਨੇ, ਹਰਦੇਵ ਬਾਈ ਜੀ ਨੂੰ ਪੁੱਛਣ ਸਾਰ ਜਦੇ ਉਹਨਾਂ ਨੇ ਜਵਾਬ ਦਿੱਤਾ, ਕੰਧ ਢਾਤੀ ਦੇ ਅੰਦਰ ਆ ਕੇ ਸੀਮਿੰਟ।
ਅੱਛਾ, ਕੰਧ ਢਾਹ ਕੇ ਅੰਦਰ ਆਏ ਨੇ ਜੀ।
ਹਾਂਜੀ, ਅੰਦਰ ਆਏ ਨੇ।
ਮੈਮ, ਸਕੂਲ ਦਾ ਗਰਾਊਂਡ ਹੈ, ਇਹਦੇ ਨਾਲ ਪਿੰਡ ਦਾ ਤਾਂ ਕੋਈ ਲਾਗਾ ਤੇਗਾ ਹੀ ਨਹੀਂ।
ਕੋਈ ਲੇਗਾ ਦੇਗਾ ਜੀ ਨਹੀਂ ਜੀ ਇਹਨਾਂ ਦਾ।
ਹੂੰ
ਚਲੋ ਜੇ ਖੇਡਦੇ ਨੇ ਪਿੰਡ ਵਾਲੇ, ਅਸੀਂ ਕੋਈ ਉਹ ਨਹੀਂ, ਮੈਂ ਵੀ ਇੱਥੋਂ ਖੇਡੀ ਵੀ ਹਾਂ। ਦੇਖੋ ਕਿੰਨੇ ਅਸੀਂ ਬੱਚੇ ਖਿਡਾਰੀ ਇੰਨੇ ਪੈਦਾ ਕਰੇ ਨੇ, ਵਰਲਡ ਕੱਪ ਸੁਲਤਾਨ ਇੱਥੋਂ ਖੇਡਿਆ ਜੀ, ਮੇਰੇ ਕੋਲ ਖੇਡਿਆ। ਮੈਂ ਵੀ ਇੱਥੇ ਦੀ Player ਹਾਂ ਜੀ, ਮੈਂ ਖੇਡੀ ਵੀ ਹਾਂ ਜੀ, ਨੈਸ਼ਨਲ Player ਹਾਂ ਜੀ, ਗੋਲਡ ਮੈਡਲਿਸਟ ਹਾਂ ਜੀ ਮੈਂ।
ਹੂੰ ਤੇ ਕ੍ਰਿਕਟ ਦੇ ਕੋਈ ਖਿਡਾਰੀ ਇੱਥੋਂ ਨਿਕਲੇ ਨੇ ਜੀ?
ਕ੍ਰਿਕਟ
ਕਬੱਡੀ ਦਾ ਤਾਂ ਇੱਥੇ ਵੱਡਾ ਨਾਮ ਆ ਜਾਂ?
ਕਬੱਡੀ ਦਾ ਸ਼ੁਰੂ ਤੋਂ ਨਾਮ ਹੈ ਜੀ।
ਹੂੰ
ਕ੍ਰਿਕਟ ਦੇ ਖਿਡਾਰੀ ਤਾਂ ਜ਼ੋਨ ਜਿੱਤ ਲੈਣ, ਜ਼ਿਲ੍ਹੇ 'ਚ ਜਾ ਕੇ ਕੁਝ ਨਹੀਂ ਹੁੰਦਾ ਜੀ।
ਹੂੰ
ਅਸੀਂ ਫਿਰ ਵੀ ਪ੍ਰੈਕਟਿਸ ਬੱਚਿਆਂ ਨੂੰ ਕਰਾਉਂਦੇ ਹਾਂ ਵੀ ਕੋਈ ਗੱਲ ਨਹੀਂ, ਕੱਚੀ ਪਿੱਚ ਤੇ ਜਿਵੇਂ ਮਰਜ਼ੀ ਖੇਡ ਲੈਣ।
ਹੂੰ
ਦੇਖੋ ਮੇਰੇ ਪਿੰਡ ਦੇ ਨੇ, ਮੇਰੇ ਭਾਈ ਭਾਈ ਭਰਾ ਲੱਗਦੇ ਨੇ, ਐਸੀ ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਹੂੰ
ਪਰ ਫਿਰ ਵੀ ਮੈਨੂੰ ਇਕੱਲੀ ਲੇਡੀਜ਼ ਹੋ ਕੇ ਮੈਨੂੰ ਹੈਰਾਨ ਕਰਿਆ ਜਾ ਰਿਹਾ ਜੀ।
ਜੀ।
ਹੁਣ ਇਹ ਗੇਟ ਦੇ ਅੱਗੇ ਧਰਨਾ ਲਾ ਕੇ ਜੀ ਨਾਅਰੇਬਾਜ਼ੀ ਕਰਦੇ ਨੇ ਜੀ। ਇਹ ਹੈ।
ਤੇ ਹੋਰ ਮੈਮ ਬਹੁਤ ਕੁਝ ਉਹ ਕਹਿੰਦੇ ਨੇ ਬੱਚਿਆਂ ਤੋਂ ਲੇਬਰ ਕਰਾਈ ਜਾ ਰਹੀ ਆ, ਕੁਝ ਇਦਾਂ ਦੀਆਂ ਵੀਡੀਓ ਨੇ।
ਨਹੀਂ, ਕੁਛ ਨਹੀਂ ਜੀ। ਹੁਣ ਐ ਸੀ ਸਰ, ਨਾਲ ਸਾਡੇ ਹਰਦੇਵ ਬਾਈ ਜੀ ਲੱਗੇ ਨੇ ਦੋ ਬੱਚਿਆਂ ਨੂੰ, ਉਹ ਲਾਉਣਾ ਹੀ ਸੀ। ਹੁਣ ਅਸੀਂ ਕਿਹਨੂੰ ਉਹ ਕਰਾ ਕੇ ਲਵਾਉਂਦੇ ਜੀ?
ਹੂੰ
ਸਕੂਲ ਦਾ ਕੰਮ ਆ, ਖੇਡਾਂ ਹੋ ਰਹੀਆਂ ਨੇ ਜੀ।
ਹੂੰ ਜੀ ਜੀ।
ਇਹ ਗੱਲ ਹੈ ਜੀ। Thank you sir. ਹਾਂਜੀ, ਆ ਸਾਡੇ ਹਰਦੇਵ ਬਾਈ ਜੀ ਨੇ।
ਤੇ ਹਾਂਜੀ ਹਰਦੇਵ ਸਿੰਘ ਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ ਮੈਟਰ? ਕਿਉਂਕਿ ਕੰਧ ਟੁੱਟੀ ਵੀ ਆ, ਕੀ ਆ ਸਾਰਾ? ਤੁਸੀਂ ਇੱਥੇ ਚੌਂਕੀਦਾਰ ਹੋ ਜੀ?
ਜਾਂ ਚੌਂਕੀਦਾਰ ਵੀ ਹੈ, ਪੀਐਨ ਵੀ ਹੈ।
ਜੀ।
ਠੀਕ ਹੈ। ਮੈਨੂੰ ਤਾਂ ਕਿਸੇ ਨੇ 45 ਨੰਬਰ 'ਤੇ ਫੋਨ ਕਰਿਆ ਸੀ, 645 ਪਿਛਲਾ ਹੈ,
ਹੂੰ ਜੀ।
ਵੀ ਗੇਟ ਖੋਲ੍ਹ।
ਹੂੰ
ਚੱਲ ਪਹਿਲਾਂ ਤਾਂ ਮੈਂ ਚੁੱਪ ਕਰ ਰਿਹਾ, ਜਦ ਦੁਬਾਰਾ ਫੇਰ ਕਰਿਆ ਉਹਨਾਂ ਨੇ, ਫਿਰ ਮੈਂ ਸਾਫ਼ ਕਹਿ ਤਾ, ਉਰੇ ਆ ਕੇ ਵੀ ਗਿਆ ਇਹਨਾਂ ਕੋਲ,
ਹੂੰ
ਮੈਂ ਕਿਹਾ ਪਹਿਲਾਂ ਪੱਕੀ ਪੱਟੀ ਹੈ ਵੀ ਹੁਣ ਤੁਸੀਂ ਪੱਕੀ ਫੇਰ ਬਣਾ ਰਹੇ ਹੋ। ਕਹਿੰਦੇ ਪੱਕੀ ਨਹੀਂ ਬਣਾਉਂਦੇ, ਅਸੀਂ ਤਾਂ ਰੇਤਾ ਸਿੱਟਾਂਗੇ ਉਰੇ, ਲਾਈਆਂ ਹੋਈਆਂ ਟਾਈਲਾਂ ਤੀਆਂ।
ਹੂੰ ਜੀ ਜੀ
ਮੈਂ ਤਾਂ ਇੰਨਾ ਕੁ ਕਹਿ ਕੇ ਮੁੜ ਗਿਆ। ਫਿਰ ਬਾਅਦ 'ਚ ਫੇਰ ਦੇਖ ਲਓ ਕੰਧ ਵੀ ਢੇੜੀ ਹੋਈ ਆ।
ਜੀ ਜੀ। ਸੋ ਇਹ ਮਸਲਾ ਹੈ ਜੀ, ਭਾਦਸੋਂ ਸਕੂਲ ਦੇ ਬਾਹਰ ਜਿਹੜੇ ਨੌਜਵਾਨ ਇਕੱਠੇ ਹੋਏ ਸੀਗੇ, ਉਹ ਕਹਿ ਰਹੇ ਨੇ ਅਸੀਂ ਪਿੱਚ ਬਣਾਈ ਸੀਗੀ, ਸਾਡੀ ਪਿੱਚ ਪੱਟ ਦਿੱਤੀ ਜਾਂਦੀ ਆ, ਅਸੀਂ ਬੜੇ ਲੰਮੇ ਟਾਈਮ ਤੋਂ ਖੇਡ ਰਹੇ ਹਾਂ, ਪਰ ਅੱਜ ਤੱਕ ਜਿੱਥੇ ਵੀ ਖੇਡਾਂ ਹੁੰਦੀਆਂ ਨੇ ਪੱਕੀ ਪਿੱਚ ਕਿਤੇ ਦਿਖਾਈ ਨਹੀਂ ਦਿੱਤੀ। ਬੱਬੀ ਜੀ ਨੇ ਸਾਡੇ ਨਾਲ। ਹਾਂਜੀ ਬੱਬੀ ਭਾਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਇਉਂ ਹੈ ਜੀ, ਇੱਥੇ ਇਸ ਸਕੂਲ ਦੇ ਪ੍ਰੋਡਕਟ ਨੇ ਜਿਹੜੇ, ਉਹ ਬਹੁਤ ਇੰਟਰਨੈਸ਼ਨਲ ਨੇ ਤੇ ਜਿਨ੍ਹਾਂ ਨੇ ਬਹੁਤ ਨਾਮਣਾ ਖੱਟਿਆ ਔਰ ਪੱਕੀ ਪਿੱਚ ਬਣਾਉਣ ਦਾ ਕੋਈ ਕਾਇਦਾ ਨਹੀਂ ਇੱਥੇ ਬਣਦਾ।
ਜੀ। ਜੀ।
ਠੀਕ ਹੈ ਜੀ। ਬਾਕੀ ਜੋ ਇੱਥੋਂ ਦੀ ਅਥਾਰਟੀ ਆ, ਉਹਨਾਂ ਨੇ ਫੈਸਲਾ ਕਰਨਾ ਵੀ ਸਾਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ। ਇਹ ਜਿਹੜਾ ਗਰਾਊਂਡ, ਇਹ ਇੱਥੋਂ ਦਾ ਸਕੂਲ ਦਾ, ਇਹ ਕਿਸੇ ਬਾਹਰੀ ਬੰਦੇ ਦਾ, ਪ੍ਰਾਈਵੇਟ ਦਾ ਨਹੀਂ।
ਇੱਥੇ ਜੀ ਕੋਈ ਬਾਹਰ ਪਿੰਡ ਦੇ ਬੱਚਿਆਂ ਵਾਸਤੇ ਕੋਈ ਗਰਾਊਂਡ ਹੈਗੇ ਹੀ ਨਹੀਂ ਖੇਡਣ ਨੂੰ? ਐਡਾ ਵੱਡਾ ਨਾਮ ਆ ਭਾਦਸੋਂ ਦਾ, ਐਡੀ ਵੱਡੀ ਇੰਡਸਟਰੀ ਹੈ ਇੱਥੇ, ਇੰਨੀ ਜ਼ਮੀਨ ਆ ਸਾਮਲਾਤ, ਤੇ ਕੋਈ ਇਦਾਂ ਦਾ ਗਰਾਊਂਡ ਹੈਗਾ ਹੀ ਨਹੀਂ ਇੱਥੇ?
ਨਹੀਂ ਜੀ, ਇਹ ਬਹੁਤ ਅਫਸੋਸ ਦੀ ਗੱਲ ਹੈ। ਇੱਥੇ ਬਹੁਤ ਮੰਤਰੀ ਹੋਲੇ ਹਲਕੇ ਦੇ ਵਿੱਚੋਂ, ਇਹਦੇ ਵਿੱਚੋਂ ਬਹੁਤ MLA powerful ਹੋਲੇ, ਈਵਨ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਸ਼ਖਸੀਅਤਾਂ ਹੋਲੀਆਂ, ਕਿਸੇ ਨੇ ਧਿਆਨ ਨਹੀਂ ਦਿੱਤਾ ਪਾਸੋਂ ਵੱਲ।
ਹੂੰ ਹੂੰ ਹੂੰ
ਨਾ ਕੋਈ ਕਾਲਜ ਹੈ ਇੱਥੇ। ਇੱਥੋਂ ਦੇ ਬੱਚੇ ਪਰੇਸ਼ਾਨ ਹੋ ਰਹੇ ਨੇ, ਜਿਹੜੇ ਇੱਥੋਂ ਕੋਈ ਪਲੱਸ 2 ਦੇ ਵਿੱਚੋਂ ਬਹੁਤ ਫਸਟ ਆਉਂਦੇ ਆ, ਬਹੁਤ ਅੰਕ ਲੈਂਦੇ ਆ, ਉਹ ਵੀ ਰੁਲਦੇ ਫਿਰਦੇ ਨੇ ਬੱਚੇ ਜੀ।
ਹੂੰ
ਇੱਥੇ ਕੋਈ ਖੇਡਣ ਵਾਸਤੇ ਹੈ ਨਹੀਂ, ਇੱਥੇ ਕੁਛ ਨਹੀਂ ਹੈਗਾ ਜੀ, ਨਾ ਕੋਈ ਸਹੂਲਤਾਂ ਨੇ ਇੱਦਾਂ ਦੀਆਂ।
ਹੂੰ ਹੂੰ ਪਰ ਬੱਚਿਆਂ 'ਚ ਰੁਚੀ ਹੈਗੀ ਆ। ਇੱਥੇ ਨਾਮੀ ਖਿਡਾਰੀ ਨੇ ਜਿਹੜੇ ਸੁਲਤਾਨ ਵਰਗੇ, ਜਿਨ੍ਹਾਂ ਨੇ ਵਰਲਡ ਲੈਵਲ ਤੇ ਨਾਮ ਰੋਸ਼ਨ ਕੀਤਾ ਪਾਸੋਂ।
ਬਿਲਕੁਲ ਜੀ, ਬਿਲਕੁਲ, ਉਹ ਇੱਥੋਂ ਦੀ ਪ੍ਰੋਡਕਟ ਹੈ ਜੀ, ਇਹੀ ਵਾਲੇ ਗਰਾਊਂਡ ਦਾ ਜਿਹਦੇ ਬਾਰੇ ਆਏ ਹੋ ਤੁਸੀਂ।
ਹੂੰ
ਤੇ ਹੋਰ ਵੀ ਬਹੁਤ ਬੱਚੇ ਨੇ ਜੀ ਜਿਹੜੇ ਬਹੁਤ ਜ਼ਿਆਦਾ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਨੇ ਤੇ ਬਹੁਤ ਨਾਮਣਾ ਖੱਟਿਆ ਉਹਨਾਂ ਨੇ ਜੀ।
ਹੂੰ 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 ਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਜੋ ਜ਼ਿੰਮੇਵਾਰ ਨੇ। ਗਰਾਊਂਡ ਬੱਚਿਆਂ ਨੂੰ ਵੱਖਰਾ ਦੇਣਾ ਚਾਹੀਦਾ। ਸਕੂਲ ਦੇ ਗਰਾਊਂਡ ਤੇ ਤਾਂ ਕਿਸੇ ਦਾ ਕੋਈ ਹੱਕ ਨਹੀਂ ਸਕੂਲ ਤੋਂ ਇਲਾਵਾ।
ਬਿਲਕੁਲ ਜੀ, ਲੋਕਾਂ ਨੂੰ ਤਾਂ ਇਹ ਵੀ ਹੈ ਜੀ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਪਿੱਟੀ ਹੈ ਕਿੱਥੇ ਜਾ ਕੇ।
ਹੂੰ
ਜਦੋਂ ਪਿੱਟਦੇ ਨੇ ਤਾਂ ਬਹੁਤ ਤਕਲੀਫ ਹੁੰਦੀ ਹੈ, ਪੋਲੀਟੀਕਲ ਲੋਕਾਂ ਨੂੰ ਵੀ ਹੁੰਦੀ ਹੈ, ਅਫਸਰਾਂ ਨੂੰ ਵੀ ਹੁੰਦੀ ਹੈ ਜੀ। ਸੋ ਸੁਣਨੀ ਚਾਹੀਦੀ ਹੈ ਜੀ ਲੋਕਾਂ ਦੀ।
ਜੀ
ਲੋਕ ਬਹੁਤ ਜਿਹੜਾ ਤਰਾਹੀ ਤਰਾਹੀ ਕਰ ਰਹੇ ਨੇ ਇਸ ਟਾਈਮ।
ਜੀ, ਸੋ ਧੰਨਵਾਦ ਜੀ। ਹਾਂਜੀ, ਇਹ ਮਸਲਾ ਇਹ ਸਕੂਲ ਦਾ ਗਰਾਊਂਡ ਆ, ਸਕੂਲ ਦੇ ਗਰਾਊਂਡ ਤੇ ਸਿਰਫ ਸਕੂਲ ਦਾ ਹੱਕ ਆ। ਇਹ ਜੇ ਦੇਖਿਆ ਜਾਵੇ ਕਿਤੇ ਇਦਾਂ ਨਹੀਂ ਕਿ ਪਿੰਡ ਦਾ ਕੋਈ ਹੱਕ ਹੁੰਦਾ ਹੈ। ਸਕੂਲ ਦੇ ਗਰਾਊਂਡ ਤੇ ਸਕੂਲ ਉਹਦਾ ਹੱਕਦਾਰ ਆ। ਇਹ ਅਸੀਂ ਪਹਿਲਾਂ ਵੀ ਉਹਨਾਂ ਨੂੰ ਕਿਹਾ, ਪਰ ਫਿਰ ਵੀ ਉਹ ਕਹਿ ਰਹੇ ਨੇ ਕਿ ਅਸੀਂ ਬੜੇ ਲੰਮੇ ਟਾਈਮ ਤੋਂ ਖੇਡ ਰਹੇ ਹਾਂ ਇੱਥੇ, ਸਵੇਰੇ ਸੈਰ ਕਰਨ ਵੀ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਰੋਕਿਆ ਜਾਵੇ, ਟੂਰਨਾਮੈਂਟ ਹੁੰਦਾ ਉਹਨਾਂ ਨੂੰ ਵੀ ਰੋਕਿਆ ਜਾਵੇ। ਪਰ ਸਭ ਤੋਂ ਵੱਡਾ ਮਸਲਾ ਇਹ ਕਿ ਇੱਥੇ ਕੋਈ ਗਰਾਊਂਡ ਨਹੀਂ ਹੈਗਾ ਇੱਥੇ ਪਿੰਡ ਦੇ ਬੱਚਿਆਂ ਨੂੰ ਖੇਡਣ ਦੇ ਲਈ। ਉਹਦੇ ਵੱਲ ਧਿਆਨ ਦੇਣਾ ਚਾਹੀਦਾ, ਮੰਗ ਉਹਦੇ ਵੱਲ ਉਠਾਉਣੀ ਚਾਹੀਦੀ ਆ। ਸਕੂਲ ਦਾ ਗਰਾਊਂਡ ਆ ਜਿਹੜਾ, ਉਹ ਸਕੂਲ ਨੇ ਮੇਨਟੇਨ ਕਰਨਾ ਹੈ ਕਿ ਕਿਸ ਤਰ੍ਹਾਂ ਉਸ ਨੂੰ ਸੰਭਾਲਣਾ ਹੈ, ਕਿਸ ਤਰ੍ਹਾਂ ਉੱਥੇ ਗੇਮਾਂ ਕਰਾਉਣੀਆਂ ਨੇ, ਉਹ ਸਕੂਲ ਦਾ ਹੱਕ ਆ। ਫਿਲਹਾਲ ਪ੍ਰਸ਼ਾਸਨਿਕ ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ ਕਿ ਇਸ ਮਸਲੇ ਦਾ ਹੱਲ ਕਿੱਦਾਂ ਹੋਊਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।